ਸਤਿ ਸ਼੍ਰੀ ਅਕਾਲ ਵੀ, ਮੈਂ ਤੁਹਾਡਾ ਆਪਣਾ Sandhu Talwandi Sabo ਵਾਲਾ। ਬਾਈ ਆਪਾਂ ਪਹੁੰਚੇ ਅੱਜ ਖਨੌਰੀ ਬਾਰਡਰ ਤੇ, ਜਿੱਥੇ ਕਿ ਕਿਸਾਨਾਂ ਦਾ ਧਰਨਾ ਲੱਗਿਆ ਤੇ ਤੁਹਾਨੂੰ ਵਿਖਾਵਾਂਗੇ ਆਪਾਂ ਵੀ ਕਿੰਨਾ ਇਕੱਠ ਆ ਤੇ ਦੇਵਾਂਗੇ ਆਪਾਂ ਪਲ ਪਲ ਦੀ ਖਬਰ ਤੇ ਜਾਵਾਂਗੇ ਆਪਾਂ ਲਾਸਟ ਵਾਲੇ ਬਾਰਡਰ ਤੱਕ ਤੇ ਜ਼ੀਰੋ ਜ਼ੀਰੋ ਤੋਂ ਰਿਪੋਰਟ। ਤੇ ਦੇਖੋ ਵੀ ਉਹੀ ਜਿਹੜਾ ਕਿ ਦਿੱਲੀ ਕੰਮ ਸੀ, ਜਿਵੇਂ ਸੜਕਾਂ ਤੇ ਪਹਿਲਾਂ ਦਿੱਲੀ ਬੈਠੇ ਸੀ, ਉਸੇ ਲੋਟ ਤੇ ਖਨੌਰੀ ਬਾਰਡਰ ਤੇ ਸੀਲ ਕਰੀ ਬੈਠੇ ਇੱਥੇ ਕਿਸਾਨ। ਬਾਕੀ ਤੁਸੀਂ ਵੀਡੀਓ ਦੇ ਵਿੱਚ ਵੇਖੀ ਜਾਇਓ ਤੇ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਕਰੀ ਜਾਓ ਸ਼ੇਅਰ। ਇੱਧਰ ਬਾਈ ਸੇਵਾ ਕਰ ਰਹੇ ਆ ਲੰਗਰ ਦੀ, ਚੌਲਾਂ ਦੇ ਲੰਗਰ ਦੀ ਸੇਵਾ ਚੱਲੀ ਜਾ ਰਹੀ ਆ। ਉਹੀ ਜਜ਼ਬਾ, ਉਹੀ ਜਨੂਨ। ਇਹ ਸੰਗਰੂਰ ਏਰੀਏ ਤੋਂ ਆਇਆ ਬਈ ਲੰਗਰ, ਚੌਲਾਂ ਦਾ ਲੰਗਰ। ਬਾਕੀ ਤੁਸੀਂ ਵੀ ਵੀਡੀਓ 'ਚ ਵੇਖੀ ਜਾਓ ਤੇ ਵੀਡੀਓ ਨੂੰ ਕਰੀ ਚੱਲੋ ਵੱਧ ਤੋਂ ਵੱਧ ਸ਼ੇਅਰ, ਤਾਂ ਜੋ ਕਿ ਜਿਹੜੇ ਮੇਰੇ ਵੀਰ ਭਾਈ ਘਰਾਂ 'ਚ ਬੈਠੇ ਹੈਗੇ ਤੇ ਵੱਧ ਚੜ੍ਹ ਕੇ ਆਓ, ਤਾਂ ਜੋ ਕਿ ਮੋਦੀ ਆਪਣੇ ਮੂਹਰੇ ਝੁਕ ਸਕੇ ਤੇ ਕਾਨੂੰਨਾਂ ਨੂੰ ਰੱਦ ਕਰ ਸਕੇ। ਤੇ ਆਪਾਂ ਜਾਵਾਂਗੇ ਵੀ ਜਮਾ ਅਖੀਰ ਤੇ, ਜਿੱਥੇ ਕਿ ਬੈਰੀਗੇਟ ਲੱਗੇ ਹੋਏ ਆ। ਇਕਾਈ ਸਿੱਧੂਪੁਰ। ਆ ਬਾਈ ਦੁੱਧ ਲੈ ਕੇ ਆਇਆ, ਦੁੱਧ ਦੀ ਸੇਵਾ ਚੱਲੀ ਜਾਂਦੀ ਆ। ਆਹ ਵੇਖ ਸਕਦੇ ਹੋ ਤੁਸੀਂ ਬਾਈ, ਆਹ ਬਾਈ ਦੇ ਇੱਕ ਬਾਂਹ ਗਈ, ਇੱਕ ਬਾਂਹ ਦੇ ਨਾਲ ਇੱਥੇ ਪਹੁੰਚਿਆ ਗਾ। ਤੇ ਤੁਸੀਂ ਦੇਖ ਲਓ ਬਾਈ ਦਾ ਜਜ਼ਬਾ ਜਨੂਨ ਬਾਈ ਨੇ ਕਿ ਤੁਸੀਂ ਵੀ ਵੱਧ ਤੋਂ ਵੱਧ ਆਓ। ਇਹੋ ਜਿਹੇ ਬੰਦੇ ਜਦੋਂ ਪਹੁੰਚਦੇ ਇੱਕ ਇੱਕ ਬਾਹਾਂ ਵਾਲੇ ਇੱਕ ਇੱਕ। ਬਾਈ ਕਿਹੜਾ ਪਿੰਡ ਹੈ ਜੀ ਆਪਣਾ?
ਮਨਿਆਣਾ ਬਾਈ ਜੀ, ਮਨਿਆਣਾ।
ਮਨਿਆਣਾ, ਠੀਕ। ਇਹ ਬੋਲਦਾ ਵੀ ਨਹੀਂ? ਨਹੀਂ, ਇਹ ਬੋਲ ਨਹੀਂ ਸਕਦਾ। ਇਹ ਹਰਿਆਣੇ ਤੋਂ ਬਾਈ।
ਹਾਂ, ਮਨਿਆਣਾ ਪਿੰਡ।
ਕਾਹਦੀ ਸੇਵਾ ਲੈ ਕੇ ਆਏ ਹੋ ਬਾਈ?
ਇਹ ਦੁੱਧ ਦੀ ਸੇਵਾ ਲੈ ਕੇ ਆਏ ਬਾਈ ਜੀ।
ਦੁੱਧ ਦੀ ਸੇਵਾ ਲੈ ਕੇ ਆਏ ਹੋ।
ਹਾਂਜੀ ਹਾਂਜੀ।
ਜਿਹੜਾ ਇਹ ਬਾਈ ਇਹ ਜਮਾਂਦਰੂ ਹੈ ਜਮਾ?
ਹਾਂ ਜੀ, ਇਹਨੂੰ ਸੁ- ਇਹ ਨਾ ਬੋਲ ਸਕਦਾ ਨਾ ਇਹਨੂੰ ਸੁਣਦਾ ਜੀ।
ਠੀਕ ਹੈ ਜੀ। ਤੇ ਪਰ ਸੇਵਾ ਕਰਨ ਤੁਹਾਡੇ ਨਾਲ ਆ ਗਿਆ।
ਹਾਂ, ਚਾਰ ਦਿਨ ਹੋ ਗਏ ਜੀ ਲਗਾਤਾਰ।
ਚਾਰ ਦਿਨ ਹੋ ਗਏ ਬਾਈ ਨੂੰ ਤੁਰੇ ਫਿਰਦੇ ਨੂੰ। ਆਹ ਤੁਸੀਂ ਦੇਖ ਸਕਦੇ ਹੋ ਬਈ ਇਹੋ ਜਿਹੇ ਪਹੁੰਚਿਆ, ਦੇਖ ਲਓ ਲੋਕਾਂ ਦਾ ਵੀ ਇਹੋ ਜਿਹਾ ਜਨੂਨ ਜਜ਼ਬਾ ਵੀ ਇਹ ਵੀ ਕਹਿੰਦਾ ਵੀ ਮੈਂ ਵੀ ਸੇਵਾ 'ਚ ਹਿੱਸਾ ਪਾਵਾਂ। ਇੱਧਰ ਪਾਣੀ ਦੀ ਸੇਵਾ ਚੱਲੀ ਜਾਂਦੀ ਆ। ਆ ਬਈ ਪਾਣੀ ਲੈ ਕੇ ਆਏ ਹੈਗੇ।
ਬਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰੀ ਚੱਲੋ ਵੱਧ ਤੋਂ ਵੱਧ ਸ਼ੇਅਰ, ਤਾਂ ਜੋ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਇੱਥੇ ਇਹੋ ਜਿਹੇ ਲੋਕ ਵੀ ਪਹੁੰਚੇ ਆ। ਆਹ ਪਾਣੀ ਦੀ ਸੇਵਾ ਲੈ ਕੇ ਆਇਆ ਬਾਈ ਤੇ ਮੰਗਣ ਨੂੰ ਪੁੱਛਦਾ ਕਿਹੜੇ ਪਿੰਡੋਂ ਆਇਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਬਾਈ ਕਿਹੜੇ ਪਿੰਡੋਂ ਆਏ ਆ ਜੀ?
ਅਸੀਂ ਪਿੰਡ ਵਾਸੀ ਅਰਖ ਜੀ, ਜ਼ਿਲ੍ਹਾ ਸੰਗਰੂਰ।
ਠੀਕ ਤੇ
ਤਿੰਨ ਸੌ ਪੇਟੀ ਪਾਣੀ ਦੀ ਸੇਵਾ ਲੈ ਲੈ ਕੇ ਆਏ ਜੀ।
ਠੀਕ ਹੈ ਜੀ।
ਹਾਂਜੀ, ਜਿੰਨਾ ਚਿਰ ਧਰਨਾ ਚੱਲੂਗਾ ਜੀ, ਓਨਾ ਚਿਰ ਇਹ ਸੇਵਾ ਜਾਰੀ ਰਹੂ ਜੀ।
ਤੇ ਅੱਜ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਆਥਣ ਤੜਕੇ ਦੋਨੇ ਟਾਈਮ ਲੈ ਕੇ ਆਇਆ ਕਰੋਗੇ ਇੱਕ ਟਾਈਮ?
ਇੱਕ ਟ- ਇੱਕ ਟਾਈਮ ਆਉਣੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਤੇਰਾਂ ਤੋਂ ਆ ਰਿਹਾ ਜੀ, ਜਿੰਨਾ ਚਿਰ ਚੱਲੂਗਾ ਓਨਾ ਚਿਰ ਹੀ ਚੱਲਾਂਗੇ ਜੀ।
ਤੇਰਾਂ ਤਰੀਕ ਤੋਂ ਆ ਰਹੇ ਹੋ? ਠੀਕ ਹੈ ਬਾਈ ਜੀ।
ਹਾਂਜੀ।
ਬਾਈਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਕਿ ਪਾਣੀ ਦੀ ਸੇਵਾ ਲੈ ਕੇ ਪਹੁੰਚੇ ਆ। ਬਈ ਇੰਨਾ ਹੀ ਬਹੁਤ ਹੁੰਦਾ ਵੀ ਜਿਹੇ ਦਾ ਬੰਦੇ ਦਾ ਬਹੁਤ ਪੈਂਦਾ, ਬੰਦੇ ਪਹੁੰਚਦੇ ਆ ਲੈ ਲੈ ਕੇ ਸਮਾਨ ਬਹੁਤ ਦੂਰ ਤੱਕ। ਬਈ ਜਿਵੇਂ ਦਿੱਲੀ ਸੀਗਾ ਕੰਮ, ਉਹੀ ਕੰਮ ਇੱਥੇ ਹੈਗਾ। ਬਹੁਤ ਲੰਮਾ ਧਰਨਾ, ਬਹੁਤ ਦੂਰ ਦੂਰ ਤੱਕ ਟਰਾਲੀਆਂ ਨੇ, ਬਹੁਤ ਜ਼ਿਆਦਾ ਹੀ ਇਕੱਠ ਹੈਗਾ। ਤੁਸੀਂ ਵੇਖ ਲਿਓ ਪੂਰਾ ਫੁੱਲ, ਜਿੰਨਾ ਵੀ ਕਹੋ ਉਨਾ ਹੀ ਜ਼ਿਆਦਾ ਟਰੈਕਟਰ ਟਰਾਲੀਆਂ ਲੈ ਕੇ ਕਿਸਾਨ ਪਹੁੰਚੇ ਇੱਥੇ, ਤਾਂ ਜੋ ਕਿ ਆਪਣੀਆਂ ਜ਼ਮੀਨਾਂ ਨਾ ਖੋਹ ਸਕੇ ਸਰਕਾਰ, ਸੈਂਟਰ ਸਰਕਾਰ ਜੋ ਕਿ ਆਪਣੀਆਂ ਜ਼ਮੀਨਾਂ ਨਾ ਖੋਹ ਸਕੇ। ਇਸ ਕਰਕੇ ਵਿਚਾਰੇ ਤੁਰੇ ਆ ਘਰਾਂ 'ਚੋਂ ਤੇ ਇਹਨਾਂ ਦਾ ਸਾਥ ਦੇਣਾ ਬਈ ਜ਼ਰੂਰੀ ਆ। ਵੱਧ ਤੋਂ ਵੱਧ ਆਓ, ਘਰਾਂ 'ਚ ਨਾ ਬੈਠੋ, ਕੋਈ ਡਰ ਡੁੱਕਰ ਵਾਲੀ ਕੋਈ ਗੱਲ ਨਹੀਂ, ਡਰ ਡੁੱਕਰ ਵਾਲੀ ਕੋਈ ਗੱਲ ਨਹੀਂ, ਕੁਛ ਨਹੀਂ ਕਰਦੇ ਇਹ। ਆਹ ਬਈ ਹਰਿਆਣੇ ਤੋਂ ਲੰਗਰ ਲਾਇਆ ਗਾ। ਅਸੀਂ ਬਾਈ ਜੀ। ਬਾਈ ਕਿਹੜਾ ਪਿੰਡ ਆਪਣਾ ਜੀ?
ਅੰਦਲੀ ਪਿੰਡ ਹੈ ਜੀ,
ਅੰਦਲੀ। ਕਿਹੜਾ ਜ਼ਿਲ੍ਹਾ ਪੈਂਦਾ ਜੀ?
ਕੈਥਲ ਡਿਸਟ੍ਰਿਕਟ ਹੈ ਜੀ।
ਕੈਥਲ।
ਹਾਂਜੀ,
ਕਾਹਦਾ ਲੰਗਰ ਲਾਇਆ ਬਈ ਤੁਸੀਂ ਇੱਥੇ?
ਪ੍ਰਸਾਦਾ ਵੀਰੇ, ਦੁੱਧ ਹੈ, ਲੱਸੀ ਹੈ, ਸਬਜ਼ੀ ਹੈ, ਦਾਲ
ਪ੍ਰਸਾਦਾ ਜੀ।
ਠੀਕ ਹੈ ਜੀ।
ਹੈ।
ਕਿੰਨੀ ਤਰੀਕ ਤੋਂ ਲਾ ਰਹੇ ਹੋ ਇੱਥੇ?
ਅਸੀਂ ਤਿੰਨ ਦਿਨ ਹੋ ਗਏ ਇੱਥੇ ਲੰਗਰ ਚੱਲ- ਚਾਲੂ ਕਰੇ ਨੂੰ।
ਠੀਕ ਹੈ ਬਾਈ, ਠੀਕ ਹੈ।
ਹਾਂਜੀ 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 ਬਿਲਕੁਲ ਇੰਨਾ ਟਾਈਮ ਚੱਲੂਗਾ ਜੀ, ਸਾਰਾ ਪਿੰਡ ਦਾ ਸਹਿਯੋਗ ਹੈ ਜੀ।
ਉਨੇ ਦਿਨ ਨਹੀਂ ਚੱਲੂ ਜਣੇ ਧਰਨਾ ਚੱਲੂ? ਠੀਕ ਹੈ ਬਾਈ, ਇਹ ਬੰਗਾ। ਠੀਕ ਹੈ ਬਾਈ ਜੀ, ਓਕੇ ਬਾਈ ਜੀ, ਧੰਨਵਾਦ ਜੀ ਤੁਹਾਡਾ। ਬਾਈ ਦੇਖ ਲਓ ਲੰਗਰ ਉਹੀ ਕੰਮ ਚੱਲ ਪਿਆ ਦੁਬਾਰੇ ਫੇਰ, ਲੱਸੀ ਦਾ ਸਾਰੇ ਲੰਗਰ ਚੱਲੀ ਜਾਂਦਾ, ਉਹੀ ਕੰਮ ਉਹੀ ਜਿਵੇਂ ਕਹਿੰਦੇ ਪਹਿਲਾਂ ਕਿਲੋਮੀਟਰ ਲੱਗੇ ਸੀ ਨਾ, ਉਹੀ ਚੀਜ਼ ਇੱਥੇ ਲੱਗ ਗਈ ਹੁਣ। ਜਿਵੇਂ ਜਿਵੇਂ ਬੈਠੇ ਆ ਬਾਈ ਆ ਕੇ, ਉਵੇਂ ਉਵੇਂ ਬਾਈਆਂ ਨੇ ਆਪਦੇ ਕਿਲੋਮੀਟਰ ਸ਼ੁਰੂ ਕਰਤੇ ਇੱਥੇ। ਆਹ ਵੇਖ ਸਕਦੇ ਹੋ ਜੱਟਾਂ ਦੇ ਜਹਾਜ਼।
ਚਲੋ ਚੱਲ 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 ਚੱਲ।
ਇਹ 'ਚ ਪਾਣੀ ਆ ਬਈ ਟੈਂਕੀ 'ਚ, ਤੇ ਬਾਈਆਂ ਨੇ ਚੜ੍ਹਾਤੀ ਫੁੱਟਪਾਥ ਉੱਤੋਂ ਦੀ। ਐਂਬੂਲੈਂਸ ਆਈ ਆ, ਫ੍ਰੀ ਸੇਵਾ, ਡਾਕਟਰ ਸਾਹਿਬਾਨਾਂ ਦਾ ਵੀ ਸਹਿਯੋਗ ਆ ਵੀ ਪੂਰਾ ਇਹਨਾਂ 'ਚ। ਇਹ ਦਵਾਈਆਂ ਵੰਡਣ ਆਏ, ਜੇ ਕਿਸੇ ਨੂੰ ਕੋਈ ਬਿਮਾਰ ਸਮਾਰ ਹੁੰਦਾ ਤੇ ਫ੍ਰੀ 'ਚ ਦਵਾਈਆਂ ਦੇ ਕੇ ਜਾਂਦੇ ਆ, ਫ੍ਰੀ ਸੇਵਾ ਕਰੀ ਜਾਂਦੇ ਇੱਥੇ ਵੀ।
ਨਹੀਂ, ਇਹ ਪੱਕੀਆਂ ਹੀ ਲਾਈਆਂ ਇਹਨਾਂ ਨੇ ਜੀ, ਇਹ ਲੱਗੀਆਂ ਇੱਥੇ।
ਪੱਕੀਆਂ ਲਾਈਆਂ ਹੋਈਆਂ, ਇਹ ਪੱਕੀਆਂ ਲਾਈਆਂ ਬਈ ਇੱਥੇ ਵੀ ਜੇ ਵੀ ਕੋਈ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ ਤੇ ਪੜਾਕ ਨੇ ਦਵਾਈ ਲਓ।
ਦਿਨ ਰਾਤ ਡਾਕਟਰ ਰਹਿੰਦੇ ਇਹਨਾਂ ਚ।
ਠੀਕ ਆ ਬਾਈ। ਆਹ ਵੀ ਐਂਬੂਲੈਂਸ ਬਈ ਜਮਾ ਪੱਕੀ ਖੜੀ ਆ ਇੱਥੇ ਪੱਕੇ ਤੌਰ ਤੇ, ਜੇ ਕਈ ਵਾਰੀ ਕੋਈ ਦੁਰਘਟਨਾ ਘਟਦੀ ਆ ਕਿਸਾਨਾਂ ਨਾਲ। ਤੇ
ਖਾਣ ਨੂੰ ਪਕੌੜੇ,
ਹੋਰ ਕੀ ਕੁਛ ਆ ਬਾਬਾ ਜੀ ਖਾਣ ਨੂੰ?
ਪਕੌੜੇ ਜੀ, ਪਕੌੜੇ, ਪਕੌੜੇ ਤਾਜ਼ੇ ਖਾਣ ਨੂੰ ਜੀ।
ਠੀਕ ਹੈ ਜੀ।
ਚੌਵੀ ਘੰਟੇ ਡਾਕਟਰ ਇੱਥੇ ਰਹਿੰਦੇ ਆ।
ਸਤਿ ਸ਼੍ਰੀ ਅਕਾਲ ਜੀ। ਕੀ ਨਾਂ ਜੀ ਆਪਣਾ ਜੀ? ਜੋ ਡਾਕਟਰ ਜੋਤੀ ਵਰਮਾ। ਕਿਹੜਾ ਡਿਸਟ੍ਰਿਕਟ ਪੈਂਦੀ ਆਪਣੇ ਇੱਥੇ ਜੀ? ਸੰਗਰੂਰ ਡਿਸਟ੍ਰਿਕਟ, ਸਿਵਲ ਹਸਪਤਾਲ 'ਚ। ਕੈ ਦਿਨਾਂ ਤੋਂ ਇੱਥੋਂ ਆਪਣਾ ਕਰ ਰਹੇ ਹੋ? ਠੀਕ ਹੈ ਜੀ। ਪਰਮਾਨੈਂਟ ਆ ਵੀ ਜਿੰਨੇ ਚਿਰ ਧਰਨਾ ਚੱਲੂ ਉੱਥੇ ਰਹੋਗੇ? ਠੀਕ ਹੈ ਜੀ, ਓਕੇ ਜੀ, ਧੰਨਵਾਦ ਜੀ ਤੁਹਾਡਾ। ਇਹ ਬਈ ਡਾਕਟਰ ਸਾਹਿਬਾਨ ਸੀ ਜੋ ਕਿ ਦਵਾਈਆਂ ਦਾ ਕਰਦੇ ਇੱਥੇ ਆਪਣੀ ਖਾਲਸਾ ਨਿਹੰਗਾ ਸਿੰਘ ਦੀ ਫੌਜ।
ਆ ਜੀ ਖਾਲਸਾ ਜੀ ਨਾਲ ਕਰੋ ਮੁਲਾਕਾਤ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਜੀ ਖਾਲਸਾ ਜੀ, ਸਿਹਤਾਂ ਕਾਇਮ ਆ?
ਹਾਂ, ਜਮਾਂ ਚੜ੍ਹਦੀ ਕਲਾ ਬਾਈ।
ਕਿਵੇਂ ਚੋਟੀਆਂ ਵਾਲਿਆ?
ਮੜੇ ਬਣ ਵਿਸਤਾਰ ਨਾਲ ਦੱਸੋ, ਕਿੰਨੇ ਦਿਨਾਂ ਤੋਂ ਆਏ ਹੋ ਇੱਥੇ? ਇਹ ਤੰਬੂ ਲਾਉਣਾ ਆਪਣੇ ਨਿਹੰਗਾ ਸਿੰਘ
ਆਪਣਾ ਬੱਬਰ ਦੇ ਇੱਕ ਪੈਰ ਤੇ ਉਹਨੇ ਬੰਬ ਜਾਂ ਨੱਪਦਾ ਥੱਲੇ ਪੈਰ ਨਾਲ, ਉਹ ਪੈਰ ਤੋਂ ਭੈਣ ਦੇ
ਗੱਡ ਰੱਖਿਆ ਤੰਬੂ ਇਹਨਾਂ ਨੇ, ਕਰ ਰਹੇ ਤਿਆਰੀਆਂ ਤੰਬੂ ਦੀਆਂ,
ਮੋੜਦੇ ਆ। ਤਿਆਰੀਆਂ ਫੁੱਲ ਤਿਆਰੀਆਂ। ਹੈਂ?
ਫੁੱਲ ਤਿਆਰੀਆਂ ਚੱਲੀ ਜਾਂਦੀਆਂ ਨੇ। ਬਾਕੀ ਖਾਲਸਾ ਤਾਂ ਸਦਾ ਹੀ
ਹਾਂ ਹਾਂ ਹਾਂ, ਇੱਥੇ ਬਹਿ ਗਏ। ਠੀਕ ਹੈ,
ਮਿਲਣਾ
ਉਹ 'ਚ ਰਹਿੰਦੇ ਹੈਗੇ।
ਠੀਕ ਹੈ ਜੀ।
ਠੀਕ ਆ,
ਬਹੁਤ ਕੁਰਬਾਨੀ ਹੈ ਵੀ ਗੋਲਿਆਂ 'ਚ।
ਜਮਾ ਗੋਲਿਆਂ ਦੇ ਵਿੱਚ ਜਾ ਕੇ ਆਇਆ ਬਈ।
ਹਾਂ,
ਜਮਾਂ ਵਿੱਚ ਬਈ। ਇਹ ਅੱਗੇ ਰਹੇ ਸਾਰਿਆਂ ਤੋਂ।
ਤੇ ਤੇਰੀਆਂ ਹੁਣ ਸਿਹਤਾਂ ਕਿਵੇਂ ਆਈਆਂ?
ਸਿਹਤਾਂ ਠੀਕ ਆ।
ਠੀਕ। ਉਹ ਮੈਂ ਤੇਰੀ ਵੀਡੀਓ ਹੀ ਦੇਖੀ ਸ਼ਾਇਦ ਤੂੰ ਪਿਆ ਸੀ ਲੰਮਾ ਨਾ ਸੜਕ ਤੇ।
ਹਾਂ,
ਸ਼ਰਲੇ ਸ਼ੁਰਲੇ ਵੱਜੇ ਆ ਤੇ
ਠੀਕ ਆ,
ਉਹ ਮੇਰੇ ਵੱਜ ਗਏ ਆ, ਬੋਰੀਆਂ ਬੰਨੀਆਂ ਸੀ ਖੱਦਰ ਦੀਆਂ ਆ ਬਾਹਾਂ ਦੇ ਵੀ, ਉਹ ਵੱਜੇ ਤਾਂ ਸੀਗੇ ਇੱਥੇ ਤੇ ਆ ਬੋਰੀਆਂ ਦੂਰੀਆਂ ਸੀ ਤੇ ਉਹਨਾਂ ਦੇ ਵਿੱਚ ਹੀ ਰਹਿ ਗਏ।
ਠੀਕ ਆ ਬਾਈ, ਠੀਕ ਆ, ਠੀਕ ਆ, ਠੀਕ ਆ,
ਇੱਕ ਮੁੰਡਾ ਆਪਣਾ ਪਿੰਡ ਉੱਠ ਗਿਆ, ਉਹਦੇ ਪੈਰ ਨੂੰ ਫ੍ਰੈਕਚਰ ਹੋ ਗਿਆ ਸੀ, ਉਹਨੂੰ ਪਟਿਆਲੇ ਲੈ ਕੇ ਗਏ ਉਹਨੂੰ ਪਟਿਆਲੇ ਲੈ।
ਠੀਕ ਠੀਕ ਆ। ਤੇ ਹੁਣ ਤੇਰੀਆਂ ਸਿਹਤਾਂ ਠੀਕ ਆ?
ਸਿਹਤਾਂ ਠੀਕ ਆ,
ਚੜ੍ਹਦੀ ਕਲਾ, ਚੜ੍ਹਦੀ
ਜਮਾ ਚੜ੍ਹਦੀ ਕਲਾ ਜਾਂ?
ਜਮਾਂ ਚੜ।
ਜਮਾਂ ਚੜ੍ਹਦੀ।
ਠੀਕ ਆ। ਤੇ ਜੇ ਹੁਣ ਜੇ ਲੋੜ ਪੈਂਦੀ ਆ, ਵਧੇਗਾ ਅੱਗੇ ਗਾਹਾਂ ਨੂੰ?
ਵਾਹ ਬਾਈ ਤੇਰੇ
ਆਏ
ਠੀਕ ਆ,
ਬਾਈ, ਸਾਨੂੰ ਆਖੇ ਮਾੜਾ ਹੈ ਪਤਾ ਲੱਗ ਜੇ।
ਕਾਹਦੇ ਮਾਰੇ ਆ?
ਠੀਕ ਆ,
ਆ ਟਰੈਕਟਰ ਇਹਨਾਂ ਤੋਂ ਪੁੱਛ ਲੈ ਕਿੱਥੇ ਸੀ ਆਪਣਾ,
ਠੀਕ ਆ।
ਆਵੇ ਇਹਨਾਂ ਦੇ ਵੱਜ ਗਏ।
ਆ ਬੰਦੇ ਨੂੰ ਪੁੱਛ ਲੈ ਟਰੈਕਟਰ ਕਿੱਥੇ ਆ।
ਆ ਸ਼ਰਲੇ ਵੱਜੇ ਬਾਬਾ ਜੀ, ਇਹ ਬਾਬਾ ਜੀ ਸ਼ਰਲੇ ਵੱਜੇ ਆ।
ਹਾਂ ਜੀ, ਸ਼ਰਲਾ ਵਜਿਆ।
ਤੇ ਬਾਬਾ ਜੀ ਕੀ ਚਾਹਣਾ ਚਾਹੁੰਦੇ ਸਰਕਾਰ ਨੂੰ ਵੀ ਜਿਹੜੀ ਇਹ
ਅਸੀਂ ਤਾਂ ਵੀ ਐਡੀ ਸਰਕਾਰ ਦਾ ਪਾਕਿਸਤਾਨ ਵੀ ਨਹੀਂ ਕਰਦਾ ਆਪਣੇ ਤੇ ਐਡਾ ਵਿਰੋਧੀ ਦਾ ਕੰਮ ਉਹ ਆਪਣੇ ਭਰਾ।
ਜਿਹੜਾ ਇਹ ਕਰੀ ਜਾਂਦੇ ਆ?
ਇਹ ਵੇਖੋ ਐਡੇ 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 ਚਲਾ,
ਇੰਨਾ ਜ਼ੋਰ ਲਾ ਲੈਣ ਪਾਕਿਸਤਾਨ ਦੇ ਬਾਰਡਰ ਤੇ ਲਾ
ਠੀਕ ਆ,
ਐਡੇ ਐਡੇ ਲੰਮੇ, ਕਿਵੇਂ ਆਪਣੀ ਦੁੱਧ ਵਾਲੀ ਮਧਾਣੀ ਦੇ ਫੁੱਲ ਜਿਹੇ ਨਹੀਂ ਲੱਗੇ ਹੁੰਦੇ
ਲੈਣਾ ਇੰਨਾ ਜ਼ੋਰ ਤਾਂ।
ਹਾਂ,
ਪਿੱਤਲ ਦੇ, ਐਵੇਂ ਜਿਹੇ ਲੱਗਿਆ ਭੌਣੇ ਜੇ।
ਠੀਕ ਆ,
ਉਹ ਉੱਤੇ ਜਾ ਕੇ ਘੁੱਗਦਾ, ਉਹ ਫਿਰ ਪੁੰਜੇ ਨੂੰ ਆਉਂਦਾ।
ਠੀਕ ਆ, ਵੀ ਐਡੀ ਦਿੱਕਤ ਕਰ ਰਹੇ ਆ ਤੇ ਪਾਕਿਸਤਾਨ ਮੰਨੀ ਕਰ ਲੈਣਾ, ਚੀਨ ਮੰਨੀ ਕਰ ਲੈਣਾ, ਹਨਾ।
ਹਾਂ, ਇਹ ਇੱਕ ਏਡੇ ਏਡੇ ਗੋਲੇ ਸੁੱਟਦੇ ਸੀ ਉਹ।
ਠੀਕ ਆ, ਆਪਾਂ ਕਿਹੜਾ ਖਾੜਕੂ ਆਂਗੇ, ਆਪਾਂ ਤਾਂ ਇਹਦੇ ਹੱਕ ਲੈਣ ਚੱਲੇ ਆਂਗੇ।
ਹਾਂਜੀ ਹਾਂ, ਚੱਲੇ ਆ। ਇਹ ਜਨਤਾ ਨੂੰ ਪਤਾ ਲੱਗ ਗਿਆ ਵੀ ਰਾਹ ਇਹਨਾਂ ਨੇ ਨਹੀਂ ਬੰਦ ਕੀਤਾ, ਇਹਨਾਂ ਨੇ ਬੰਦ ਕੀਤੇ ਆ।
ਠੀਕ ਆ, ਪਰ ਆਪਾਂ ਦਿੱਲੀ ਵੀ ਨਹੀਂ ਉਦੋਂ ਕਰਿਆ ਸੀ ਬੰਦ ਜਦੋਂ ਆਪਾਂ ਦਿੱਲੀ।
ਹਾਂ, ਇਹਨਾਂ ਨੇ ਕੀਤੇ ਆ। ਹੁਣ ਵੇਖ ਲਓ ਵੀ ਚਾਰ ਲਾਈਨਾਂ ਲਾਈ ਬੈਠੇ, ਚਾਰ ਬਾਰਡਰ ਬਣਾਈ ਬੈਠੇ ਉੱਥੇ।
ਠੀਕ ਆ ਜੀ,
ਤੇ ਅਸੀਂ ਤਾਂ ਇਹ ਗੱਲ ਆ ਨਾ ਵੀ ਮੋਦੀ ਵਰਗਾ ਬੰਦਾ ਘਟ ਗਿਆ ਆਉਣਾ ਹੀ ਨਹੀਂ ਹੈ, ਕਿਹੜਾ ਆਪਦੇ ਦੇਸ਼ ਦੇ ਉੱਤੇ ਬੰਦਿਆਂ ਦੇ ਉੱਤੇ ਚਲਾਈ ਜਾਂਦਾ ਗੋਲੀਆਂ।
ਐਡੀ ਦਿੱਕਤ ਕਰ ਰਿਹਾ।
ਬੰਦੇ ਸਾਡੇ ਘੱਟੋ ਘੱਟ
ਦੋ ਢਾਈ
ਤਿੰਨ ਸੌ ਚਾਰ ਸੌ ਬੰਦਾ ਫੱਟੜ ਹੋਇਆ, ਮੁੰਡੇ ਕਈਆਂ ਦੀਆਂ ਅੱਖਾਂ, ਕਈਆਂ ਦੇ ਇੱਥੇ ਵੱਜੇ ਢਿੱਡ 'ਚ।
ਠੀਕ ਹੈ ਜੀ।
ਆ ਇੱਕ ਵਿਚਾਰਾ ਮੁੰਡਾ ਹੀ ਆ, ਪਟਿਆਲੇ ਲੈ ਕੇ ਇੱਥੇ ਅੱਖ ਤੇ
ਹਾਂ, ਮੈਂ ਤੇ ਉਹ ਵੀ ਦੇਖੀ ਹੈਗੀ।
ਉਹ ਆਇਆ ਮੁੰਡਾ ਇੱਥੇ ਆ ਨਾਲ ਹੀ ਸਾਡੇ।
ਹਾਂ ਠੀਕ
ਤੇ ਅਸੀਂ ਆ ਆ ਵੀ ਲੈਂਦੇ ਚੱਕ ਕੇ ਉੱਥੋਂ ਉਹਨਾਂ ਦੀਆਂ ਤਾਰਾਂ ਵਲੇਟੀਆਂ ਸੀ ਉਹਨਾਂ ਦੀਆਂ। ਡਾਂਗਾ ਪੁਲਿਸ ਵਾਲਿਆਂ ਦੀਆਂ, ਪੁਲਿਸ ਵਾਲਿਆਂ ਦੀਆਂ।
ਠੀਕ ਆ, ਆ ਤੁਮ ਠੀਕ ਆ।
ਦੁੱਧ ਦਾ ਹੀ ਲੈਣਾ ਬਈ, ਦੁੱਧ ਦਾ ਨਹੀਂ ਬਾਈ, ਨਹੀਂ ਬਈ, ਹੈ ਨਹੀਂ।
ਆ ਬਈ ਦੁੱਧ ਦੀ ਸੇਵਾ ਵੀ ਚੱਲੀ। ਓਕੇ ਜੀ, ਖਾਲਸਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਖਾਲਸਾ ਵਾਹਿਗੁਰੂ ਕੀ ਫਤਿਹ।
ਹੋ ਜਾਵੇ ਦੇ ਮਨੂੰ ਭਾਵੇ। ਸ੍ਰੀ ਅਕਾਲ। ਨਿਹੰਗ ਸਿੰਘਾਂ ਦੇ ਜੈਕਾਰੇ ਸਦਾ ਝੂਲਦੇ ਨਿਸ਼ਾਨ ਰਹਿੰਦੇ ਆ ਖਾਲਸਾ ਪੰਥ ਦੇ।
Sandhu Talwandi Sabo.
ਆ ਸਕਾਊਟ ਟਰੈਕਟਰ ਆ ਬਾਈਆਂ ਕੋਲੇ, ਤੇ ਕਹਿੰਦੇ ਸਕਾਊਟ ਊਂ ਵੀ
ਇਹ ਬਾਈ ਇਹ ਸਾਰਿਆਂ ਨਾਲੋਂ ਵਿਚਾਲੇ ਸੀ ਤੇ ਸਾਰਿਆਂ ਨਾਲੋਂ ਅੱਗੇ ਆ।
ਠੀਕ ਆ, ਮੈਂ ਢੱਠਾ ਟਰੈਕਟਰ ਹੁੰਦਾ ਇਹ, ਊਂ ਵੀ ਢੱਠਾ ਹੀ ਹੁੰਦਾ ਟਰੈਕਟਰ।
ਕੋਈ ਮਰਜ਼ੀ ਟਰੈਕਟਰ ਲਾ ਦੀ
ਹਾਂ, ਬਸ ਤੁਰਦਾ ਠੰਡਾ ਹੁੰਦਾ ਤੇ ਕੰਮ ਕੰਮ ਇੰਨੇ ਕਰਦਾ ਜਿੰਨੇ ਵੀ ਕਹਿ ਦੇ।
ਸ਼ਵਰਾਜ ਵਾਲਾ ਸਾਹਿਬ ਪਿਛਲਾ ਇਹਦਾ
ਇਹ ਸਵਰਾਜ ਵਾਲਾ ਐਸਾ ਵੀ ਮੰਨ ਕੇ ਚੱਲ ਪੂਰਾ ਜਗਾੜੂ ਟਰੈਕਟਰ ਕਰਾ ਕੇ ਲਿਆਂਦਾ ਮੰਗਣ ਦੇਖ।
ਵਿੱਚ ਜਿਹੜਾ ਪਿਨੀਅਨ। ਇੱਕ ਨਾ ਸੱਠ ਦੇ ਸੋਨਾਲੀਕਾ ਵਾਲਾ ਮੁੰਡਾ ਸੀਗਾ, ਮੈਨੂੰ ਤਾਂ ਬਾਈ ਤੂੰ ਕੀ ਪਾਇਆ, ਮੈਨੂੰ ਪਿੱਛੇ ਛੱਡਿਆ ਆ।
ਹਾਂ ਠੀਕ ਆ, ਠੀਕ ਆ।
ਵੱਡਾ ਟਰੈਕਟਰ ਸੋਨਾਲੀਕਾ ਸੱਠ ਦਾ। ਮੈਂ ਕਿਹਾ ਬਈ ਇਹ ਕੁਛ ਨਹੀਂ ਉਵੇਂ ਆ, ਆ ਤੂੰ ਵੇਖ ਲੈ ਰੇਸ ਤੇ ਪੈਰਾ ਕੱਲਾ।
ਐ ਲੁੱਟਦੇ ਸੀ ਨਾ ਬਈ, ਫਤਿਹਗੜ੍ਹ ਸਾਹਿਬ ਜਾਂਦੇ ਸੀਗੇ, ਇਸ ਤਰ੍ਹਾਂ ਦੇ ਸਕਾਊਟ ਸਾਨੂੰ ਆਏ ਸਾਲ ਟੱਕਰਦਾ ਉਹ ਤੇ, ਪਰ ਐ ਨਹੀਂ ਗਾ ਵੀ ਕੋਈ ਪਿੱਛੇ ਰਹਿ ਜੂ।
ਪਿੱਛੇ ਨਹੀਂ ਰਹਿੰਦੇ।
ਪਤਾ ਨਹੀਂ ਉਹਨੇ ਕੀ ਪਾਇਆ ਕੀ ਨਾ, ਸਕਾਊਟ ਟਰੈਕਟਰ ਹੈਗਾ।
ਸਿਸਟਮ ਵੀ ਸਾਰਾ ਉਹੀ ਆ, ਰੇਸ ਰੂਸ ਵਧੀਆ।
ਹਾਂ
ਇਹ ਤੇ ਧੋਤਾ ਭਰਾਵਾ ਅੱਜ ਆ ਪੰਜਾਹ ਸਾਲਾਂ ਤੋਂ।
ਚੱਲ
ਮਾਰਿਆ ਟੈਂਕੀ 'ਚ।
ਠੀਕ ਆ
ਹਾਂ, ਬਸ ਉਹਦੇ ਨਾਲ ਹੀ ਵਾਧਾ।
ਬਈ, ਇਹੋ ਜਿਹੇ ਜੋਸ਼ ਲੈ ਕੇ ਪਹੁੰਚਿਆ ਤੇ ਮੋਦੀ ਨੂੰ ਕਹਿਣਾ ਚਾਹੁੰਦੇ ਹੈਗੇ ਵੀ ਤੂੰ ਸਾਡੇ ਮੂਹਰੇ ਕੀ ਅੜਦਾਂਗਾ। ਬਾਈ ਦੀਪ ਸਿੱਧੂ
ਆਈ ਜਾਂਦੇ, ਤੁਰੇ ਜਾਂਦੇ ਹੈ।
ਕਾਕਾ ਕੋਟਲਾ ਜੀ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ ਪ੍ਰਧਾਨ ਸਾਹਿਬ ਜੀ, ਜਿਹੜੀ ਅੱਜ ਦੀ ਕੱਲ ਮੀਟਿੰਗ ਹੋਈ ਉਹਦੇ ਵਿੱਚ ਕੀ ਬਣਿਆ ਜੀ, ਕੀ ਗੱਲਬਾਤ ਹੋਈ?
ਮੀਟਿੰਗਾਂ ਚੱਲਦੀਆਂ ਰਹਿਣਗੀਆਂ, ਪਰ ਮੀਟਿੰਗ ਬੇਸਿੱਟਾ ਰਹੀ ਹੈ।
ਠੀਕ ਹੈ ਜੀ।
ਤਾਂ ਆਪਾਂ ਜਿਹੜਾ ਟਾਈਮ ਦਿੱਤਾ ਹੋਇਆ ਕਿ ਅਸੀਂ ਹੈਂ ਨਹੀਂ ਨਹੀਂ ਲੋਕਾਂ ਨੂੰ ਸੱਦਾ ਦਿੱਤਾ ਹੋਇਆ ਕਿ ਅਸੀਂ ਕੀ ਦਿੱਲੀ ਕੂਚ ਕਰਨ ਦਾ, ਉਹ ਜਿਹੜਾ ਅਸੀਂ ਮੀਟਿੰਗਾਂ ਹੋ ਰਹੀਆਂ, ਸਰਕਾਰ ਮੀਟਿੰਗਾਂ ਕਰਕੇ ਟਾਈਮ ਟਪਾ ਰਹੀ ਹੈ ਵੀ ਇਹ ਕਿਸਾਨ ਦਿੱਲੀ ਨਾ ਪਹੁੰਚ ਜਾਣ।
ਹੁਣ ਕਿੱਦ ਕਿੱਦਾਂ ਤੇਰਾ ਟਾਈਮ ਜੀ ਹੁਣ? ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਆਪਾਂ ਹਰ ਹਾਲਤ ਜਿਹੜੀ ਦੋਨੇ ਫੋਰਮਾਂ ਦੀ ਲਾਰਾ 'ਚ ਰੱਖੀ ਜਾਂਦੇ ਨੇ, ਲਾਰਾ ਆਪਾਂ ਨੂੰ ਪਤਾ ਸਾਰਾ ਕੁਝ।
ਵੀ ਮੰਨ ਕੇ ਲਾਰਿਆਂ 'ਚ ਰੱਖੀ ਜਾਂਦੇ ਆ, ਠੀਕ ਹੈ ਜੀ।
ਆਪਣੇ ਦੋਨੇ ਫੋਰਮਾਂ ਦੀ ਹੁਣ ਮੀਟਿੰਗ ਹੋਊਗੀ, ਮੀਟਿੰਗ ਕਰਕੇ ਅਗਲਾ ਐਲਾਨ ਜਿਹੜਾ ਦਿੱਲੀ ਵਾਲਾ ਉਹ ਤੈਅ ਆ ਜਾਵਾਂਗੇ।
ਠੀਕ ਹੈ ਜੀ। ਬਈ ਹੁਣ ਆਪਾਂ ਕਾਕਾ ਕੋਟਲਾ ਜੀ ਨਾਲ ਕਰੀਏ ਗੱਲਬਾਤ, ਤੇ ਜੋ ਕਿ ਕਹਿ ਕੇ ਗਏ ਆ ਕਿ ਦਿੱਲੀ ਜ਼ਰੂਰ ਪਹੁੰਚਾਂਗੇ। ਤੇ ਬਾਈ ਵੱਧ ਚੜ੍ਹ ਕੇ ਆਓ, ਵੱਧ ਚੜ੍ਹ ਕੇ ਸਾਥ ਦਿਓ ਤਾਂ ਜੋ ਕਿ ਆਪਾਂ ਦਿੱਲੀ ਪਹੁੰਚ ਸਕੀਏ, ਮੋਦੀ ਦੀ ਹਿੱਕ ਤੇ ਨੱਚ ਸਕੀਏ ਜਾ ਕੇ। ਇਹੋ ਜਿਹਾ ਜਜ਼ਬਾ, ਇਹੋ ਜਿਹਾ ਜਨੂੰਨ ਚਾਹੀਦਾ ਤਾਂ ਜੋ ਕਿ ਇਹ ਮੂਹਰੇ ਆਪਣੇ ਨਾ ਅੜ ਸਕਣ। ਵੱਧ ਚੜ੍ਹ ਕੇ ਆਓ। ਇੱਧਰ ਵੀ ਪ੍ਰਸ਼ਾਦੇ ਦਾ ਲੰਗਰ ਚੱਲ ਰਿਹਾ ਹੈਗਾ। ਆਪਣੀਆਂ ਮਾਤਾ ਫਿਰਦੀਆਂ ਨੇ ਤੇ ਮਾਤਾ ਹੋਰਾਂ ਨਾਲ ਕਰਾਂਗੇ, ਪੁੱਛਾਂਗੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਮਾਤਾ ਵਰਗਿਆਂ ਨਾਲ। ਅਸੀਂ ਕਿ ਮਾਤਾ ਜੀ, ਮਾਤਾ ਜੀ ਤੁਸੀਂ ਕੀ ਚਾਹਣਾ ਕਹਿਣਾ ਚਾਹੁੰਦੇ ਹੋ ਜਿਹੜੀ ਇਹ ਮੋਦੀ ਸਰਕਾਰ ਨੇ ਆਪਣੇ ਮੂਹਰੇ ਐਡਾ ਕੁਛ ਕੀਤਾ ਹੈਗਾ?
ਅਸੀਂ ਤੇ ਮੋਦੀ ਸਰਕਾਰ ਨੂੰ ਇਹ ਕਹਿੰਦੇ ਆ ਵੀ ਸਾਡੇ ਹੱਕ ਦੇ ਦੇਵੇ ਤੇ ਅਸੀਂ ਆਪਣੇ ਹੱਕ ਲੈ ਕੇ ਜਾਵਾਂਗੇ।
ਠੀਕ ਹੈ ਜੀ। ਠੀਕ ਹੈ। ਕਿਹੜੀ ਜਗ੍ਹਾ ਤੋਂ ਆਏ ਹੋ ਮਾਤਾ ਜੀ?
ਅਸੀਂ ਇੱਥੋਂ ਆਏ ਆ ਆਪਣਾ ਗੜੀ ਗੜੀ ਤੋਂ।
ਠੀਕ ਹੈ ਜੀ। ਤੇਰਾਂ ਤਰੀਕ ਤੋਂ ਆਏ ਹੋ ਕਿ ਅੱਜ ਪਹੁੰਚੇ ਮਾਤਾ?
ਨਹੀਂ, ਅਸੀਂ ਕੱਲ ਵੀ ਆਏ ਸੀ, ਅਸੀਂ ਅੱਜ ਵੀ ਆਏ ਆ।
ਠੀਕ ਹੈ ਮਾਤਾ।
ਅਸੀਂ ਇਹ ਆਨੇ ਆ ਵੀ ਸਾਡੇ ਬੱਚਿਆਂ ਨੂੰ ਹੱਕ ਚਾਹੀਦਾ ਹੈ, ਸਾਡਾ ਹੱਕ ਸਾਨੂੰ ਦੇ ਦੇਣ।
ਠੀਕ ਹੈ ਜੀ।
ਸਾਡੇ ਵੀਰ ਭਰਾ ਸਾਡੇ ਵੀਰ ਭਰਾ ਬੈਠੇ ਨੇ, ਪਰ ਸਾਡੇ ਵੀਰ ਭਰਾਵਾਂ ਨਾਲ ਧੁਰ ਤੋਂ ਆਈਆਂ ਨੇ, ਸਾਡੇ ਮਤਲਬ ਕਿ ਵੱਡਿਆਂ ਵਡੇਰਿਆਂ ਨਾਲ ਵੀ ਇਹਨਾਂ ਕੀਤੀਆਂ ਨੇ, ਪਰ ਅਸੀਂ ਹਾਰਦੇ ਨਹੀਂ ਗੇ।
ਠੀਕ ਹੈ ਜੀ। ਠੀਕ ਆ। ਠੀਕ ਆ ਮਾਤਾ ਜੀ। ਹਾਰਨ ਵਾਲੀ ਕੌਮ ਹੀ ਨਹੀਂ ਮਾਤਾ ਆਪਣੀ।
ਕੌਮ ਹੀ ਕੋਈ ਨਹੀਂ ਸਾਡੀ, ਸਾਡੇ ਮ- ਗੁਰੂਆਂ ਨੇ ਆਸ਼ਰ ਅਸੀਂ ਵੀ ਹਾਰਨਾ ਨਹੀਂ ਗਾ।
ਠੀਕ ਆ ਮਾਤਾ ਜੀ।
ਹਾਂਜੀ, ਪਰ ਅਸੀਂ ਇਹ ਵੇ ਵੀ ਅਸੀਂ ਆਪ-
ਇਹ ਸੇਵਾ ਕਰਨ ਆਉਣੇ ਹੁੰਦੇ ਕਿ ਵੀ ਮਾਤਾ ਜੀ ਕਿਸਾਨਾਂ ਦੇ ਨਾਲ?
ਹਾਂਜੀ, ਅਸੀਂ ਕਿਸਾਨਾਂ ਦੇ ਨਾਲ ਆ।
ਠੀਕ ਹੈ।
ਅਸੀਂ ਆਪਣੇ
ਸਤਿ ਸ੍ਰੀ ਅਕਾਲ। ਆ ਦੇਖ ਲਓ ਬਈ ਮਾਤਾ ਆਈਆਂ ਨੇ।
ਸਤਿ ਸ੍ਰੀ ਅਕਾਲ।
ਕਿੰਨੀ ਉਮਰ ਹੋ ਗਈ ਮਾਤਾ ਤੁਹਾਡੀ?
ਮੇਰੀ ਹੋ ਗਈ ਸੱਠ ਸੱਠ ਸਾਲ ਹੋਏਗੀ, ਸੱਠ ਉੱਤੇ ਹੋਏਗੀ।
ਵੀ ਮੈਂ ਨਾ ਵੀ ਮਾਤਾ ਸੱਠ ਸਾਲ ਤੋਂ ਕੋਈ ਘੱਟ ਹੈ ਹੀ ਨਹੀਂ ਜਿਹੜੀਆਂ ਮੈਂ।
ਅੱਗੇ ਵੀ ਮੈਂ ਦਿੱਲੀ ਦੇ ਵਿੱਚ ਦਿੱਲੀ ਦੇ ਵਿੱਚ ਅੱਗੇ ਵੀ ਮੈਂ ਰਹਿ ਕੇ ਆਈ ਹਾਂ, ਮੈਂ ਕਿਸਾਨਾਂ ਦੇ ਨਾਲ ਰਹਿ ਕੇ ਆਈ ਹਾਂ।
ਠੀਕ ਹੈ ਜੀ। ਦਿੱਲੀ ਵੀ ਜਾ ਕੇ ਆਏ?
ਹਾਂ, ਦਿੱਲੀ ਵੀ ਮੈਂ ਜਿੰਨੇ ਦਿਨ ਸਾਡਾ ਕਿਸਾਨ ਲੱਗਾ ਏ, ਅਸੀਂ ਧਰਨਾ ਲੱਗਾ ਸੀ, ਰਹਿ ਕੇ ਆਏ ਹਾਂ।
ਠੀਕ ਆ, ਹੁਣ ਵੀ ਉਹਨਾਂ ਦੇ ਨਹੀਂ ਰਹੋਗੇ?
ਹਾਂ, ਹੁਣ ਵੀ ਉਹਨਾਂ ਤੇ ਰਵਾਂਗੇ।
ਠੀਕ ਆ ਮਾਤਾ ਜੀ, ਓਕੇ ਬਈ।
ਹਾਂਜੀ।
ਹੂੰ, ਠੀਕ ਆ ਮਾਤਾ।
ਮੋਦੀ ਨੂੰ ਇਹ ਕਹਿਣਾ ਕਿ ਸਾਨੂੰ ਕਿਉਂ ਖੱਜਲ ਖੁਆਰ ਕਰਨ ਡਿਆ ਹੈ, ਸਾਡਾ ਹੱਕ ਸਾਨੂੰ ਦੇ ਦੇ, ਅਸੀਂ ਆਪੋ ਆਪਣੇ ਘਰ ਬੱਚਿਆਂ ਦੇ ਹੱਕ ਚਾਹੀਦਾ ਹੈ।
ਓਕੇ, ਧੰਨਵਾਦ ਮਾਤਾ ਜੀ ਤੁਹਾਡਾ ਜਿਹਨੂੰ ਸਾਨੂੰ ਟਾਈਮ ਦਿੱਤਾ ਤੇ ਆਪਣਾ ਜਿਹੜੇ ਸਾਥ ਆ ਮਾਤਾ ਵਰਗਿਆਂ ਦੇ ਨਾਲ ਆਂਗੇ, ਕਿਉਂਕਿ ਇਹ ਮਾਤਾ ਵਰਗਿਆਂ ਦੇ ਜਨੂੰਨ ਨਹੀਂ ਆਪਣਾ ਸਾਰਿਆਂ ਨੇ ਚੱਲਣਾ।
ਮਾਤਾ ਦੇ ਨਾਲ ਪਹਿਲਾਂ ਮਾਤਾ ਤੁਰਦੀਆਂ, ਪਿੱਛੇ ਨੌਜਵਾਨ ਤੁਰੇਗਾ ਹੈ।
ਉਹ ਤਾਂ ਹੈ ਬਾਈ ਜੀ,
ਹਾਂਜੀ, ਮਾਤਾ ਦਾ ਜਜ਼ਬਾ ਜ਼ਿਆਦਾ ਸਾਡੇ ਨਾਲੋਂ।
ਉਹ ਤਾਂ ਹੈ, ਉਹ ਤਾਂ ਪਹਿਲਾਂ ਗਾ। ਆ ਤੁਸੀਂ ਵੇਖ ਸਕਦੇ ਹੋ ਮਾਤਾ।
ਬਈ ਇਹੋ ਜਿਹੇ ਜਜ਼ਬੇ, ਇਹੋ ਜਿਹੇ ਜਨੂੰਨ ਹੋਣ ਤਾਂ ਕੋਈ ਸਰਕਾਰਾਂ, ਕੋਈ ਕੁਛ ਨਹੀਂ ਰੋਕ ਸਕਦਾ, ਕਿਉਂਕਿ ਇੰਨੀ ਹਿੰਮਤ, ਇੰਨਾ ਜੋਸ਼ ਜਦੋਂ ਹੋਵੇ ਉਦੋਂ ਕਿਹੜੀਆਂ ਸਰਕਾਰਾਂ, ਕਿਹੜੇ ਬੈਰੀਕੇਡ, ਕੁਛ ਨਹੀਂ ਮੂਹਰੇ ਅੜਦਾ, ਸਭ ਪਾਰ ਜਾਂਦੇ ਆ ਬਈ। ਕਿਉਂਕਿ ਬਈ ਇਹਨਾਂ ਦਾ ਜ਼ੋਰ ਜਜ਼ਬਾ ਹੋਵੇ ਤਾਂ ਕੌਣ ਮੂਹਰੇ ਅੜਦਾ ਹਨਾ। ਆਪਣੀ ਤਾਂ ਮਾਤਾ ਝਾਂਸੀ ਵਰਗੀਆਂ ਨਹੀਂ ਪਿੱਛੇ ਅੜੀਆਂ ਤੇ ਉਹਨਾਂ ਦੀ ਕੁੱਖ ਸੁਲੱਖਣੀ ਆ, ਉਹਨਾਂ ਨੇ ਸਾਰਾ ਕੁਛ ਆਪ ਨੂੰ ਜੋਸ਼ ਜਜ਼ਬਾ ਦਿੱਤਾ ਗਾ।
ਹਾਂ, ਇਹਦੇ ਹੱਥ 'ਚ।
ਆਹ ਤੁਸੀਂ ਵੇਖ ਸਕਦੇ ਹੋ ਜਿਹੜੇ ਕਿ ਉਹ ਮੋਦੀ ਵੱਲੋਂ ਸਿੱਟੇ ਗਏ ਗ੍ਰਨੇਡ, ਇਹ ਤੁਸੀਂ ਬਾਰਡਰ ਤੋਂ ਚੱਕ ਕੇ ਲਿਆਏ ਹੋ? ਵੀ ਪੁੱਛਣਾ ਪੁੱਛਣ ਵਾਲਾ ਹੋਵੇ ਵੀ ਅਸੀਂ ਕੀ ਖਾੜਕੂ ਆ ਬਈ ਯਾਰ, ਅਸੀਂ ਕੀ ਅੱਤਵਾਦੀ ਹੈਗੇ ਜਿਹੜਾ ਸਾਡੇ ਤੇ ਐਡਾ ਐਡਾ ਜਲੂਣ ਕਰਦੇ ਹੋ, ਇਹੋ ਜਿਹੀਆਂ ਚੀਜ਼ਾਂ ਸਿੱਟ।
बात करेंगे, उस करेंगे, सारी बात करेंगे।
ਠੀਕ ਹੈ ਜੀ, ਓਕੇ ਬਾਈ। ਆਹ ਦੇਖੋ ਕਾਕਾ ਕਰੋੜਾ ਅੱਗੇ ਤੇ ਆਪਣੇ ਬਾਈ ਹੋਰ ਵੀ ਸਾਰੇ ਸਾਥ ਨੇ। ਬਾਈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਆਪਾਂ ਨੂੰ ਪਤਾ ਲੱਗ ਸਕੇ ਲੋਕਾਂ ਨੂੰ ਵੀ ਯਾਰ ਇਹੋ ਜਿਹੇ ਵੀ ਆਪਣੇ ਜਿਹੜਾ ਜਦੋਂ ਮੂਹਰੇ ਪ੍ਰਧਾਨ ਹੋਣ ਤਾਂ ਉਦੋਂ ਕੋਈ ਨਹੀਂ ਪਿੱਛੇ ਹਟਦਾ। ਕਾਕਾ ਕੋਰੜਾ ਜੀ ਹੋਰੀ ਜਿੱਥੇ ਕਿ ਸਰਕਾਰ ਨੇ ਉਹ ਲਾਏ ਆ ਨਾ ਥੰਮ ਕੇ, ਉੱਥੇ ਜਾ ਕੇ ਜਾ ਰਹੇ ਨੇ। ਤੇ ਆਪਾਂ ਇੱਥੇ ਆ ਦੇਖ ਲਓ ਪਾਈਆਂ ਵੇਖਾਂ, ਕਹਿੰਦੇ ਦਾਦਿਆਂ ਨੇ ਵੇਖੀ ਸੰਤਾਲੀ, ਬਾਪੂ ਨੇ ਵੇਖੀ ਚੁਰਾਸੀ, ਦੇਖੀ ਚੌਵੀ। ਕਿਸਾਨ ਏਕਤਾ ਜਿੰਦਾਬਾਦ। ਆਹ ਵੇਖੋ ਸਾਰਾ ਮੈਡੀਕਲ ਪੂਰੀਆਂ ਟੀਮਾਂ ਇੱਥੇ ਪਹੁੰਚੀਆਂ, ਡਾਕਟਰਾਂ ਵੱਲੋਂ ਵੀ ਪੂਰਾ ਕਹਿੰਦੇ ਸਾਥ ਦੇ ਰਹੇ ਆ। ਤੇ ਵੀ ਆਪਾਂ ਵੀ ਵੱਧ ਚੜ੍ਹ ਕੇ ਸਾਥ ਦਿਓ ਇਹਨਾਂ ਦਾ, ਵੱਧ ਚੜ੍ਹ ਕੇ ਆਓ, ਘਰਾਂ ਚੋਂ ਨਿਕਲੋ ਬਾਹਰ। ਇਹੀ ਟਾਈਮ ਆ, ਇਹੀ ਟਾਈਮ ਆ ਬਈ, ਇਹਨਾਂ ਦੇ ਨਾਲ ਨਾ ਖੜਾਂਗੇ ਤਾਂ ਇਸ ਤੋਂ ਬਾਅਦ ਖੜਾਂਗੇ ਕਦੋਂ ਬਈ? ਆਪਾਂ ਜਿਹੜਾ ਆਪਾਂ ਟਰੈਕਟਰ ਵਿਖਾ ਰਹੇ ਹਾਂ, ਉਹ ਟਰੈਕਟਰ ਹੈਗਾ ਜਿਹੜਾ ਕਿ ਬਾਰਡਰ ਤੇ ਫੌਜੀਆਂ ਵੱਲੋਂ ਇਹਦੇ ਟਾਇਰ ਤੇ ਇਹਦੇ ਨਾਲ ਜਿਹੜੀ ਦੁਰਘਟਨਾ ਉਹਨਾਂ ਨੇ ਢਾਈ ਸੀ। ਤਾਂ ਆਪਾਂ ਕਰਾਂਗੇ ਉਹ ਬਾਈਆਂ ਨਾਲ ਗੱਲਬਾਤ, ਪੁੱਛਾਂਗੇ ਵੀ ਬਾਈ ਤੁਸੀਂ ਗਏ ਸੀ ਮੂਹਰੇ ਆਹ ਟਰੈਕਟਰ ਲੈ ਕੇ ਤੇ ਉਹਦਾ ਫੌਜੀਆਂ ਨੇ ਜਿਹੜਾ ਨੁਕਸਾਨ ਕਰਿਆ, ਕੀ ਕੁਛ ਨੁਕਸਾਨ ਕਰਿਆ, ਕਿੱਡਾ ਕੁ ਨੁਕਸਾਨ ਕਰਤਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਆਹ ਟਰੈਕਟਰ ਜਿਹੜਾ ਤੁਹਾਡਾ ਇਹ ਬਾਰਡਰ ਤੇ ਮੂਹਰੇ ਗਏ ਸੀ, ਤੁਸੀਂ ਲੈ ਕੇ ਗਏ ਸੀ ਕਿ ਤੁਹਾਡਾ ਕੋਈ ਨਾਲ ਦਾ?
ਮੈਂ ਸੀ।
ਇਹ ਤੁਸੀਂ ਸੀਗੇ?
ਹਾਂਜੀ।
ਠੀਕ। ਤੇ ਬਈ ਇਹ ਟਰੈਕਟਰ ਉਹਨਾਂ ਨੇ ਉੱਥੇ ਖੋਹ ਲਿਆ ਸੀ ਸੋਤੋਂ ਇਹ?
ਹਾਂਜੀ, ਉਹਨਾਂ ਨੇ ਖੋਲਿਆ ਸੀ, ਸਟਾਰਟ ਕਰਕੇ ਲੈ ਗਏ ਸੀ ਅੱਗੇ।
ਅੱਛਾ ਜੀ।
ਟਾਇਰ ਪਾੜ ਤੇ ਸਾਡੇ ਉਹਨਾਂ ਨੇ ਛੇ, ਚਾਰ ਇਹਦੇ, ਦੋ ਟਰਾਲੀ ਦੇ।
ਠੀਕ ਆ ਬਾਈ। ਠੀਕ ਹੈ, ਤੇ ਕੋਈ ਹੋਰ ਇਹ ਚੋਂ ਕੱਢਾ ਵੱਡਾ ਕੁਝ ਕਰਿਆ ਹੋਵੇ?
ਸਾਡੀਆਂ ਜੈਕਟਾਂ ਚੋਰੀ ਕੀਤੀਆਂ ਸੀ, ਇੱਕ ਆ ਪਾਈਪ ਤੋੜ ਕੇ ਨਾ ਡੀਜ਼ਲ ਦੀ ਟੈਂਕੀ ਭਰੀ ਸੀ ਤੇ ਡੀਜ਼ਲ ਡੋਲਤਾ ਸੀ।
ਠੀਕ ਹੈ। ਡੀਜ਼ਲ ਡੋਲਤਾ ਸੀ।
ਤੇ ਲਾਈਟਾਂ ਭੰਨਤੀਆਂ
ਠੀਕ ਆ ਬਾਈ, ਆ ਵੇਖ ਸਕਦੇ ਹੋ ਤੁਸੀਂ ਬਾਈ।
ਸਾਰੀਆਂ ਹੀ। ਪਿਛਲੀਆਂ ਹਾਲੇ ਵੀ ਟੁੱਟੀਆਂ ਪਈਆਂ ਵਾ।
ਠੀਕ ਆ ਬਾਈ।
ਤੇ ਟਰਾਲੀ ਚੋਂ ਸਾਡੇ ਗੱਦੇ ਤੇ ਏਸੀ ਡੀਸੀ ਚਾਰਜਰ ਤੇ ਸਭ ਕੁਝ ਕੱਢ ਲਿਆ ਸਾਡਾ।
ਠੀਕ ਆ ਬਾਈ।
ਸਾਡੇ ਗਿਆਰਾਂ ਬਾਰਾਂ ਗੱਦੇ ਸੀ, ਹੁਣ ਚਾਰ ਕੁ ਰਹਿ ਗਏ, ਬਾਕੀ ਕੱਢ ਲੈਣਾ ਛੇ ਸੱਤ, ਛੇ ਮੰਨ ਲਓ, ਮੰਨ ਕੇ ਚਲੋ ਕੱਢ ਲਏ।
ਤੇ ਟਰਾਲੀ?
ਟਰਾਲੀ ਆ ਪਿੱਛੇ, ਉਹਦੇ ਵਿੱਚ ਆਹ ਟਾਇਰ ਪਾੜੇ ਹੋਏ ਉਹਨਾਂ ਨੇ।
ਇਹ ਟਰਾਲੀ, ਆਹ ਟਰਾਲੀ ਸੀਗੀ?
ਨਹੀਂ, ਉਹ ਪਿੱਛੇ ਖੜੀ ਹੈ।
ਠੀਕ ਆ ਬਾਈ, ਤੁਹਾਨੂੰ ਟਰਾਲੀ ਵੀ ਵਿਖਾਵਾਂਗੇ ਆਪਾਂ ਜਿਹੜੀ ਨਾਲ ਗਈ ਸੀ, ਜੋ ਛੋਟੀ ਟਰਾਲੀ ਹੈਗੀ। ਠੀਕ ਆ ਬਾਈ। ਤੇ ਬਈ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋਗੇ ਸਰਕਾਰ ਨੂੰ ਵੀ ਜਿਹੜਾ ਐਡਾ?
ਨਹੀਂ, ਪੱਟਾਂਗੇ ਬੈਰੀਕੇਡ ਜਦੋਂ ਹੁਕਮ ਆਇਆ।
ਠੀਕ ਆ।
ਅੱਜ ਵੀ ਸੁਬਾਹ ਅੱਗੇ ਖੜਾ ਸੀ, ਮੁੜ ਕੇ ਫਿਰ ਕਹਿੰਦੇ ਵੀ ਸੋਮਵਾਰ ਚੱਲਾਂਗੇ।
ਠੀਕ ਆ।
ਹੁਣ ਸੋਮਵਾਰ ਫਿਰ ਜਾਵਾਂਗੇ, ਅੱਗੇ ਜਾਵਾਂਗੇ।
ਠੀਕ ਆ, ਹੁਣ ਸੋਮਵਾਰ ਤੱਕ ਦੀ ਵੇਟ ਕਰਦੇ ਤੇ ਬਾਕੀ ਕਿਵੇਂ ਆ?
ਜਿੱਦਾਂ ਜਥੇਬੰਦੀ ਦਾ ਹੁਕਮ ਹੋਊਗਾ, ਜਥੇਬੰਦ ਬੰਦੇ ਜਾਬਤੇ ਚ ਰਵਾਂਗੇ।
ਠੀਕ ਹੈ ਜੀ, ਜਥੇਬੰਦੀ।
ਬਾਕੀ ਫੇਰ ਘੋੜਾ ਤਿਆਰ ਕਰ ਲਿਆ ਆ।
ਠੀਕ ਆ।
ਜੰਗੀ ਜਹਾਜ਼ ਆ।
ਸਾਰੇ ਟਾਇਰ ਦੋਵੇਂ ਪਵਾਤੇ ਆ, ਰੈਡੀ ਆ ਫੇਰ ਇਹਨੂੰ।
ਠੀਕ ਆ, ਰੈਡੀ ਆ ਹੁਣ ਵੀ?
ਜੰਗੀ ਜੰਗੀ ਜਹਾਜ਼ ਆ ਸਾਡਾ,
ਹਾਂਜੀ ਹਾਂਜੀ ਹਾਂਜੀ।
ਹੁਣ ਵੀ ਬੁੱਕਦੇ ਜਾਊਗਾ?
ਜਾਊਗਾ ਹੀ ਜਾਊਗਾ।
ਹਾਂਜੀ, ਹੁਕਮ ਪਾਸ ਤੋਂ ਹੁਕਮ ਹੋ ਜੇ, ਅਸੀਂ ਫੇਰ ਜਾਵਾਂਗੇ ਗਾੜੀ, ਪਹਿਲੇ ਤੇ ਜਾਵਾਂਗੇ।
ਠੀਕ ਆ।
ਕੋਸ਼ਿਸ਼ ਆ ਵੀ ਪਹਿਲਾਂ ਗੱਡੀ ਜਿਹੜਾ ਇਹ ਟਰੈਕਟਰ ਨਾਲ ਫੇਰ ਖਿੱਚਾਂਗੇ।
ਠੀਕ ਆ। ਤੇ ਆਪਣਾ
ਹਾਂਜੀ।
ਚੱਲ ਗਿਆ, ਚਲੋ ਚਲੋ
ਪਿੰਡ ਕਿਹੜਾ ਹੈਗਾ?
ਹਾਂਜੀ।
ਪ੍ਰਧਾਨ ਕਾਕਾ ਸਿੰਘ ਕੋਲ ਚੱਲ ਗਿਆ, ਗਾੜੀ ਚੱਲੋਗਾ।
ਕਿੱਥੇ ਆ ਗਿਆ?
ਪਿੰਡ ਕਿਹੜਾ ਆਪਣਾ?
ਆਪਣਾ ਅੰਮ੍ਰਿਤਸਰ ਗਿਆ ਮੀਆਂ ਕਲਾਂ ਜੋ।
ਅੱਛਾ ਅੱਛਾ।
ਸੋਹੀਆਂ ਕਲਾਂ, ਅੰਮ੍ਰਿਤਸਰ ਤੋਂ। ਠੀਕ ਹੈ।
ਹਾਂਜੀ, ਹਲਕਾ ਮਜੀਠਾ ਜੀ।
ਤੇ ਆਪਾਂ ਤੁਹਾਨੂੰ ਵੀ ਮੰਗੇ ਟਰਾਲੀ ਵਿਖਾਉਣੇ, ਮੰਗੇ ਦੀ ਆਪਾਂ ਟਰਾਲੀ ਵਿਖਾਉਣੀ ਆ ਤੁਹਾਨੂੰ, ਜਿਹੜੀ ਟਰਾਲੀ ਫੌਜੀਆਂ ਵੱਲੋਂ ਉਹਦੇ ਟਾਇਰ ਟੂ ਪਾੜੇ ਗਏ। ਆਹ ਟਰਾਲੀ ਆ ਬਈ ਉਹ, ਆਹ ਵੇਖ ਸਕਦੇ ਹੋ ਤੁਸੀਂ, ਤੇ ਆਹ ਦੇਖੋ ਕਿੱਲ ਕਿਹੜੇ ਲੋਟ ਠੋਕੇ ਪਏ ਇਹ 'ਚ। ਤੇ ਬਈ ਯਾਰ ਤੁਸੀਂ ਵੇਖ ਸਕਦੇ ਹੋ, ਆਹ ਟਰਾਲੀ ਸੀਗੀ, ਇਹਦੇ ਵਿੱਚ ਗੱਦੇ ਸੀਗੇ ਤੇ ਇਹਦੇ ਵਿੱਚ ਤੁਸੀਂ ਐਂ ਹਿਸਾਬ ਲਾ ਲਓ ਵੀ ਬਹਿਣ ਪੈਣ ਵਾਲਾ ਸਮਾਨ ਆ। ਤੇ ਇਹਦੇ ਵਿੱਚ ਕੀ ਉਹ ਬੰਬ ਲੈ ਕੇ ਤੇ ਜਾਣ ਲੱਗੇ ਸੀ, ਜਿਹੜਾ ਤੁਸੀਂ ਇਹਦੇ ਨਾਲ ਟਰਾਲੀ ਨਾਲ ਏਡੀ ਵੱਡੀ ਉਹ ਕੀਤਾਗਾ। ਤਾਂ ਜੋ ਕਿ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਆਪਣੀਆਂ ਮੰਗਾਂ ਮੰਨ ਲੈਣ ਤੇ ਸਾਨੂੰ ਅੱਗੇ ਜਾਣ ਦੀ।
ਇੰਡੀਕੇਟਰ ਲਾਈਟਾਂ ਸਭ ਤੋੜਤੀਆਂ ਸੀ।
ਇਹ ਤਾਂ ਬਈ ਹੁਣ ਵੀ ਤਿਆਰ ਕਰ ਲਿਆ, ਕਿੰਨਾ ਕੁ ਰੋਕ ਲੈਣਗੇ। ਸਾਰਾ ਕੁਝ ਕੰਮ ਤਿਆਰ ਆ, ਬਸ ਕਹਿੰਦੇ ਮੂਹਰੋਂ ਪ੍ਰਧਾਨਾਂ ਦਾ ਦੀ ਵੇਟ ਕਰ ਰਹੇ ਆ, ਬਸ ਉਹਨਾਂ ਦਾ ਮਾੜਾ ਜਿਹਾ ਹੁੰਗਾਰਾ ਆਵੇ ਤੇ ਕਿਹੜੇ ਵੇਲੇ ਟੱਪ ਗਏ। ਤਿਆਰ ਆ ਸਿੰਘ, ਤਿਆਰ ਪਰ ਤਿਆਰ ਆਗੇ। ਤੇ ਇੱਧਰ ਤੁਹਾਨੂੰ ਵਿਖਾਉਣੇ ਆ, ਆਹ ਵੇਖ ਸਕਦੇ ਹੋ ਤੁਸੀਂ ਕਣਕ ਦਾ ਕਿਹੜੇ ਲੋਟ ਬੁਰਾ ਹਾਲ ਕਰਿਆਗਾ, ਆਹ ਵੇਖ ਸਕਦੇ ਹੋ। ਆਪਾਂ ਗਾਂਹ ਵੀ ਚੱਲਦੇ ਆਂਗੇ, ਤੁਹਾਨੂੰ ਵਿਖਾਉਣੇ ਆਗੇ। ਹੁਣ ਆਪਾਂ ਪਹੁੰਚ ਗਏ ਵੀ ਬਾਰਡਰ ਤੇ ਜਾਵਾਂ ਜਿੱਥੇ ਬੈਰੀਗੇਟਿੰਗ ਕੀਤੀ ਹੋਈ ਆ। ਆਪਾਂ ਉਹ ਬੈਰੀਗੇਟਿੰਗ ਤੇ ਪਹੁੰਚ ਚੱਲੇ ਜਿੱਥੇ ਬੈਰੀਗੇਟਿੰਗ ਕੀਤੀ ਹੋਈ ਹੈਗੀ, ਤੇ ਤੁਹਾਨੂੰ ਵਿਖਾਵਾਂਗੇ ਉਹ ਬੈਰੀਗੇਟਿੰਗ ਕਿੰਨੀ ਕੁ ਸਖਤ ਹੈਗੀ। ਤੇ ਵੀਰਾਂ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤੁਹਾਡੇ ਸ਼ੇਅਰ ਦੀ ਹੌਸਲਾ ਬਹੁਤ ਆ ਸਾਨੂੰ, ਜਿੰਨਾ ਤੁਸੀਂ ਸ਼ੇਅਰ ਕਰ ਦੋਗੇ ਸਾਨੂੰ ਉਹੀ ਉਹੀ ਹੌਸਲਾ।
ਫੋਰਸ ਖੜੀ, ਜੋ ਕਿ ਜਿੱਦਾਂ ਕਿ ਆਪਾਂ ਅੱਤਵਾਦੀ ਹੁੰਦੇ ਨਾ ਕੋਈ ਬਾਹਰਲੇ ਬਾਹਰਲੇ ਇੱਥੇ ਕੋਈ ਕਰਨਾ ਹੁੰਦਾ, ਉਸੇ ਤਰ੍ਹਾਂ ਆ ਵੀ ਆਪਣੇ ਕੋਲ ਸੰਤੋਖ ਸਿੰਘ ਵੀ ਪਹੁੰਚੇ ਹੋਏ ਆ ਇੱਥੇ, ਤੇ ਆਪਾਂ ਸੰਤੋਖ ਸਿੰਘ ਨਾਲ ਕਰਾਂਗੇ ਗੱਲਬਾਤ ਤੇ ਪੁੱਛਾਂਗੇ ਸੰਤੋਖ ਸਿੰਘ ਜੀ ਨੂੰ ਜੋ ਕਿ ਧਰਨੇ ਤੇ ਪਹੁੰਚੇ ਇੱਥੇ।
ਮਿਹਰਬਾਨੀ।
ਬਈ ਆਪਾਂ ਸੰਤੋਖ ਸਿੰਘ ਨੂੰ ਪੁੱਛਦੇ ਆਂ ਵੀ ਕਿੱਦਾਂ ਪਹੁੰਚੇ ਇੱਥੇ ਤੇ ਮਾੜਾ ਜਿਹਾ ਆਪਾਂ ਨੂੰ ਜਾਗਰੂਕ ਵਾਸਤੇ ਕੋਈ ਬਿਆਨ ਦੇਣਾ ਚਾਹਣਗੇ ਆਪਦੇ ਵੱਲੋਂ। ਸਤਿ ਸ਼੍ਰੀ ਅਕਾਲ ਸੰਤੋਖ ਸਿੰਘ ਜੀ, ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇੱਥੇ ਪਹੁੰਚੇ ਹੋਗੇ।
ਹਾਂਜੀ, ਸਤਿ ਸ੍ਰੀ ਅਕਾਲ। ਮਿਹਰਬਾਨੀ ਬਾਈ, ਮਿਹਰਬਾਨੀ।
ਤੇ ਬਾਈ ਤੁਸੀਂ ਜਿਹੜੇ ਘਰਾਂ 'ਚ ਬੈਠੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋਗੇ ਤੇ ਕੀ ਬਿਆਨ ਦੇਣਾ ਚਾਹੁੰਦੇ ਹੋ ਆਪਦੇ?
ਘਰਾਂ 'ਚ ਜਿਹੜੇ ਬੈਠੇ ਆ, ਕਿਸੇ ਦੀ ਮਜਬੂਰੀ ਹੋ ਸਕਦੀ ਹੈ, ਵੈਸੇ ਸਾਰੇ ਨਾਲ ਹੀ ਆ। ਜਿਹੜੇ ਜਿਹਨਾਂ ਤੋਂ ਨਹੀਂ ਵੀ ਆਇਆ ਜਾਂਦਾ, ਜਿਹੜੇ ਆ ਸਕਦੇ ਉਹ ਆ ਜਾਣ।
ਠੀਕ ਹੈ ਜੀ, ਠੀਕ ਆ, ਠੀਕ ਆ,
ਜੇ ਜੇ ਕੋਈ ਨਹੀਂ ਵੀ ਆਉਂਦਾ ਤਾਂ ਉਹਨੂੰ ਕੋਸਾ ਨਾ ਕਰੋ ਵੀ ਤੂੰ ਆਇਆ ਨਹੀਂ। ਕਈ ਵਾਰੀ ਕਿਸੇ ਦੀ ਮਜਬੂਰੀ ਹੁੰਦੀ ਹੈ, ਤੇ ਜਾਂ ਜਿਹਦਾ ਮਾੜਾ ਮੋਟਾ ਨਾਂ ਹੈ, ਕਈ ਵਾਰੀ ਕਿਸੇ ਦੀ ਮਜਬੂਰੀ ਹੁੰਦੀ ਹੈ।
ਉਹ ਠੀਕ ਹੈ ਜੀ, ਹਾਂਜੀ,
ਤੇ ਪਰ ਅੰਦਰੋਂ ਸਾਰੇ ਨਾਲ ਆ, ਮਾਈ ਭਾਈ ਬੱਚਾ ਬਜ਼ੁਰਗ ਸਾਰੇ ਨਾਲ ਆ।
ਠੀਕ।
ਤੇ
ਤੇ ਹੁਣ ਤੁਸੀਂ ਕਿੰਨੇ ਦਿਨ ਇੱਥੇ ਰਹੋਗੇ?
ਮੈਂ ਬਾਈ ਕੇਰਾਂ ਤਾਂ ਅੱਜ ਦਾ ਦਿਨ ਹੀ ਹੈ, ਤੇ ਫਿਰ ਜੇ ਇਹ ਟੁੱਟ ਗਿਆ ਦਿੱਲੀ ਜਾਵਾਂਗੇ, ਉਦੋਂ ਬਾਅਦ ਫਿਰ ਦੇਖਾਂਗੇ, ਜਾਂ ਅੱਜ ਦਾ ਦਿਨ ਜਾਂ ਕੱਲ ਦਾ, ਇੱਕ ਦੋ ਦਿਨ ਦੇਖਾਂਗੇ।
ਠੀਕ ਹੈ ਜੀ, ਠੀਕ ਆ, ਠੀਕ ਆ, ਠੀਕ ਆ ਬਾਈ।
ਸ਼ਾਇਦ ਅੱਜ ਇੱਥੇ ਰਹੀਏ, ਕੱਲ ਦਾ ਦਿਨ ਲਾ ਕੇ। ਤੇ
ਤੇ ਮੋਦੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ ਵੀ ਕੀ?
ਆਪਾਂ ਕੋਈ ਨਹੀਂ ਕਹਿੰਦੇ, ਉਹਨਾਂ ਦੀ ਉਹਨਾਂ ਦੀ ਮਰਜ਼ੀ ਹੈ।
ਠੀਕ ਹੈ,
ਬਿੱਲ ਭਾਈ ਵਾਪਸ ਆਪਣਾ ਐਮ ਐਸ ਪੀ ਬਣਾਉਣੀ ਆ ਬਣਾ ਦੇਣ, ਨਹੀਂ ਉਹਨਾਂ ਦੀ ਮਰਜ਼ੀ।
ਠੀਕ ਹੈ, ਓਕੇ ਬਾਈ, ਧੰਨਵਾਦ ਜਿਹੜਾ ਸਾਨੂੰ ਦਿੱਤਾ ਟਾਈਮ। ਸੰਤੋਖ ਸਿੰਘ ਬਾਈ, ਇਹਨਾਂ ਦਾ ਵੀ ਬਹੁਤ ਚੈਨਲ ਆ, ਬਹੁਤ ਮਸ਼ਹੂਰ ਆ ਕੇ। ਸਾਹਮਣੇ ਤੁਸੀਂ ਵੇਖ ਸਕਦੇ ਹੋ ਜੋ ਕਿ ਆਰਮੀ ਦੇਖ ਸਕਦੇ ਹੋ ਤੁਸੀਂ, ਜਿਹੜੇ ਤਾਨਪੁਰ ਖੜੀ ਹੈਗੀ।
बच्चों को कोई परेशानी नहीं होनी चाहिए और इसे लेकर
ਬਈ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਅੱਥਰੂ ਗੈਸ ਦੀਆਂ ਗੋਲਿਆਂ ਦਾ ਪ੍ਰਦੂਸ਼ਣ ਹਜੇ ਵੀ ਬਹੁਤ ਤੰਗ ਕਰ ਰਿਹਾ ਹੈਗਾ। ਇੱਥੇ ਸਾਹ ਲੈਣਾ ਵੀ ਔਖਾ ਹੋ ਰਿਹਾ, ਜੋ ਕਿ ਅੱਥਰੂ ਗੈਸ ਦੇ ਗੋਲੇ ਪਹਿਲਾਂ ਤੋਂ ਦਾਗੇ ਗਏ ਨਾ, ਉਹਨਾਂ ਦਾ ਪ੍ਰਦੂਸ਼ਣ ਹਜੇ ਵੀ ਬਹੁਤ ਜ਼ਿਆਦਾ ਹੈ। ਇੱਥੇ ਸਾਹ ਲੈਣਾ ਵੀ ਬਹੁਤ ਔਖਾ ਹੋ ਰਿਹਾ ਹੈਗਾ। ਪਤਾ ਨਹੀਂ ਕਿੰਨੇ ਕੁ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ ਇੱਥੇ, ਅਣਗਿਣਤ, ਬੇਸ਼ੁਮਾਰ, ਬੇਪੇਤੇ, ਬਿਨਾਂ ਵਜ੍ਹਾ ਤੋਂ ਬਹੁਤ ਜ਼ਿਆਦਾ ਸੁੱਟੇ ਗਏ ਇੱਥੇ ਗੋਲੇ ਅੱਥਰੂ ਗੈਸ ਦੇ, ਜਿਹਦੇ ਕਾਰਨ ਕਿ ਇੱਥੇ ਪ੍ਰਦੂਸ਼ਣ ਬਹੁਤ ਜ਼ਿਆਦਾ ਆ। ਤੇ ਹੁਣ ਤਾਂ ਸਰਕਾਰ ਕਹਿੰਦੀ ਆ ਵੀ ਦਿੱਲੀ ਜੇ ਕਿਸਾਨ ਪਰਾਲੀ ਨੂੰ ਅੱਗ ਲਾਉਂਦਾ ਗਾ ਤਾਂ ਦਿੱਲੀ ਧੂੰਆਂ ਵਗ ਜਾਂਦਾ, ਤੇ ਹੁਣ ਵੀ ਆਹ ਪ੍ਰਦੂਸ਼ਣ ਨੀ ਗਾ ਪੁੱਛਣਾ ਹੋਵੇ ਸਰਕਾਰ ਨੂੰ ਵੀ ਆਹ ਧੂੰਆਂ ਨੀ ਗਾ ਜਿਹੜਾ ਕਿ ਸਾਹ ਲੈਣਾ ਵੀ ਬਹੁਤ ਔਖਾ ਹੋ ਰਿਹਾ ਇੱਥੇ।
ਜਕਾਰਿਆਂ ਦੀ ਗੂੰਜ, ਜਕਾਰਿਆਂ ਦਾ ਜ਼ੋਰ, ਜਕਾਰਿਆਂ ਦਾ ਜਜ਼ਬਾ। ਆਪਣੇ ਗੁਰੂਆਂ ਨੇ ਆਪਾਂ ਨੂੰ ਵੀ ਵਰਦਾਨ ਦਿੱਤਾ ਹੋਇਆ ਇੱਕ ਜਕਾਰਿਆਂ ਦਾ, ਕਿਉਂਕਿ ਜਕਾਰਿਆਂ ਦੇ ਆਪਾਂ ਹੇਠਾਂ ਚੱਲਦੇ ਹਾਂ। ਜੇ ਤੁਸੀਂ ਦੇਖ ਲਓ ਆਰਮੀ ਬਈ ਬਾਣਾ ਵੀ ਦੀ ਹੋ ਰਹੀ ਆ। ਇਹ ਉਹ ਮੋਟਰ ਆ ਵੀ ਜਿੱਥੇ ਕੱਲ ਆਪਣੇ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਤੇ ਲਾਠੀ ਚਾਰਜ ਕੀਤਾ ਗਿਆ ਸੀਗਾ। ਇਹ ਉਹ ਆ, ਇਹ ਉਹ ਮੋਟਰ ਆ ਗਈ ਜਿੱਥੇ ਕੱਲ ਕਿਸਾਨਾਂ ਤੇ ਲਾਠੀ ਚਾਰਜ ਤੇ ਨਾਲੇ ਅੱਥਰੂ ਗੈਸ ਦੇ ਗੋਲੇ ਬੇਸਮਾ ਬੇਦਾਗ ਸੁੱਟੇ ਗਏ ਸੀ। ਆਹ ਡਾਇਨਾਸੌਰ ਆਪਾਂ ਅਕਸਰ ਹੀ ਦੇਖਦੇ ਹਾਂ ਬਾਈ ਇੰਸਟਾਗ੍ਰਾਮ, YouTube ਤੇ, ਤੇ ਡਾਇਨਾਸੌਰ ਇਹ ਖਨੌਰੀ ਬਾਰਡਰ ਤੇ ਵੀ ਫਿਰਦਾ ਗਾ। ਇਹ ਡਾਇਨਾਸੌਰ ਉਹੀ ਹੈ ਜਿਹਨੂੰ ਆਪਾਂ ਅਕਸਰ ਦੇਖਦੇ ਹਾਂ ਕਿ YouTube ਰਾਹੀਂ, ਇੰਸਟਾਗ੍ਰਾਮ ਰਾਹੀਂ। ਇਹ ਡਾਇਨਾਸੌਰ ਉਹ ਹੈਗਾ, ਇਹ ਵੀ ਪਹੁੰਚ ਗਿਆ ਖਨੌਰੀ ਬਾਰਡਰ ਤੇ। ਬਈ ਕਿਸਾਨਾਂ ਦਾ ਇਕੱਠ ਵੇਖ ਸਕਦੇ ਹੋ, ਬਹੁਤ ਜ਼ਿਆਦਾ ਇਕੱਠ ਹੈਗਾ। ਤੇ ਸਾਹਮਣੇ ਖੜੀ ਆ ਮੋਦੀ ਵੱਲੋਂ ਲਾਈ ਗਈ ਬੈਰੀਕੇਡ ਤੇ ਆਰਮੀ ਫੋਰਸ। ਆਪਾਂ ਆਪਾਂ ਖੜੇ ਹਾਂ ਇਸ ਵਕਤ ਡਾਇਨਾਸੌਰ ਤੇ। ਗੱਲਬਾਤ ਜੋ ਕਿ ਅੱਜ ਡਾਇਨਾਸੌਰ ਆਪਾਂ ਅਕਸਰ ਹੀ ਦੇਖਦੇ ਹਾਂ YouTube ਰਾਹੀਂ, ਫੇਸਬੁੱਕ, ਇੰਸਟਾਗ੍ਰਾਮ ਤੇ ਬਾਈ ਦੀਆਂ ਵੀਡੀਓ ਬਹੁਤ ਆਉਂਦੀਆਂ ਨੇ।
ਕੋਈ ਨਾ ਬਾਈ।
ਤੇ ਬਾਈ ਨਾਲ ਆਪਾਂ ਕਰਾਂਗੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਬਾਈ ਜੀ ਕੀ ਨਾਮ ਆਪਣਾ ਜੀ?
ਵੀਰੇ ਲੱਕੀ ਗੋਲਡ ਸਮਿਥ।
ਲੱਕੀ ਗੁੱਡ। ਠੀਕ ਹੈ। ਤੇ ਤੁਸੀਂ ਕਦੋਂ ਪਹੁੰਚੋਗੇ ਇੱਥੇ?
ਵੀਰੇ ਕੱਲ ਆਏ ਸੀ ਅਸੀਂ ਤਿੰਨ ਕੁ ਵਜੇ, ਯਾਨੀ ਕਿ ਹੁਣ ਤਾਂ ਇੱਥੇ ਹੁਣੇ ਹੀ ਆਏ ਆ ਯਾਰ।
ਠੀਕ ਹੈ ਜੀ, ਠੀਕ ਹੈ ਬਾਈ। ਅੱਛਾ, ਹੁਣ ਬਾਰਡਰ ਤੇ ਹੁਣੀ ਪਹੁੰਚੋਗੇ, ਤੂੰ ਕੱਲ੍ਹ ਦੇ ਇੱਥੇ ਆਏ ਹੋ।
ਹਾਂ, ਤੁਰੇ ਹੀ ਆਏ ਆ। ਹਾਂਜੀ
ਠੀਕ ਹੈ ਬਾਈ। ਤੇ ਬਾਈ ਹੁਣ ਜਿਹੜਾ ਤੁਸੀਂ ਆਪਣਾ ਆਹ ਧਰਨਾ ਇਹ ਚੱਲ ਰਿਹਾ ਹੈਗਾ, ਦਿੱਲੀ ਕਿਸਾਨਾਂ ਦੇ ਨਾਲ ਚੱਲੋਗੇ ਤੇ ਬੈਰੀਕੇਡ ਟਰੈਕਟਰ ਨਾਲ ਪੱਟੋਗੇ?
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ, ਨਾਲ ਚੱਲ ਬਾਈ ਪੱਟਾਂਗੇ।
ਇਹ ਬਾਈ ਤਾਂ ਹੀ ਲਿਆਂਦਾ, ਚਾਲੀ ਕੁਇੰਟਲ ਦਾ ਟਰੈਕਟਰ ਆ ਇਹ,
ਠੀਕ ਹੈ ਬਾਈ,
ਹਾਂ,
ਚੌਵੀ ਵਾਲਾ ਨਹੀਂ ਗਾ।
ਠੀਕ ਹੈ ਬਾਈ, ਠੀਕ ਹੈ ਬਾਈ, ਪੂਰੀ
ਬਸ ਧੱਕੀ ਤੁਰੇ ਆਉਣਾ ਆਪਾਂ ਕੰਮ ਨੂੰ। ਹਾਂ,
ਇਹਦੀ ਹੁੱਕ ਪੂਰੀ
ਤਿਆਰੀ ਚ ਹੋ?
ਪੂਰੀ ਤਿਆਰੀ ਚ ਆ ਬਾਈ, ਜਿਵੇਂ
ਤਿਆਰੀ ਚ ਆ ਬਾਈ, ਬਾਕੀ
ਠੀਕ ਹੈ ਬਾਈ,
ਆਪਣੇ ਆਗੂ ਕਹਿਣਗੇ ਆਪਾਂ ਉਸ ਹਿਸਾਬ ਨਾਲ ਚੱਲਾਂਗੇ
ਜਥੇਬੰਦੀਆਂ ਦੇ ਨਾਲ ਆ।
ਠੀਕ ਚੱਲੋਗੇ ਆਗੂਆਂ ਦੇ ਹਿਸਾਬ ਨਾਲ ਤੇ ਪਰ ਮੂਹਰੇ ਰੱਖੋਗੇ।
ਬਾਈ। ਮੂਹਰੇ ਰੱਖਾਂਗੇ ਬਾਈ ਚੱਕਰ।
ਠੀਕ ਹੈ ਬਾਈ। ਕੁਝ ਹੋਰ ਕਹਿਣਾ ਚਾਹੁੰਦੇ ਹੋਗੇ ਆਪਦੇ ਜਜ਼ਬੇ ਨਾਲ ਜੋ ਜੋਸ਼ ਨਾਲ?
ਬਸ ਬਾਈ ਧੱਕਾ ਹੀ ਹੋਈ ਜਾਂਦਾ ਵੈਸੇ ਤਾਂ ਆਪਣੇ ਨਾਲ ਯਾਰ ਹਨਾ।
ਬਾਈ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਕਿ ਸਾਰੇ ਪੰਜਾਬ ਨੂੰ ਆਉਣਾ ਚਾਹੀਦਾ, ਠੀਕ ਆ ਨਾ?
ਹਾਂ, ਸਾਰੇ ਯੂਥ
ਠੀਕ ਹੈ ਬਾਈ।
ਜਿਹੜੇ ਘਰਾਂ 'ਚ ਵੜੇ ਬੈਠੇ ਉਹਨਾਂ ਨੂੰ ਵੀ ਆਉਣਾ ਚਾਹੀਦਾ ਜ਼ਰੂਰ।
ਨੂੰ ਆਉਣਾ ਚਾਹੀਦਾ ਯਾਰ।
ਬਾਕੀ ਬਈ ਕਾਨੂੰਨ ਤਾਂ ਰੱਦ ਕਰਾ ਕੇ ਹੀ ਜਾਵਾਂਗੇ।
ਠੀਕ ਆ,
ਹਾਂ, ਹੁਣ ਤਾਂ ਕੁਛ ਹੋ ਜੇ ਯਾਰ।
ਜਿਹੜੇ ਚੌਦਾਂ ਫਸਲਾਂ ਤੇ ਐਮਐਸਪੀ ਉਹ ਦਵਾਵਾਂਗੇ।
ਠੀਕ ਆ ਬਾਈ,
ਤੇ ਬਾਕੀ ਬਈ ਜਿਹੜਾ ਮੰਡੀ ਸਿਸਟਮ ਆਪਾਂ ਉਹ ਰੱਖਣਾ ਆੜਤੀਆਂ ਵਾਲਾ,
ਠੀਕ ਆ।
ਹਾਂ, ਜਿਹੜਾ ਪਹਿਲਾਂ ਚੱਲੀ ਜਾਂਦਾ ਬਸ ਉਹੀ ਰੱਖਣਾਗਾ।
ਦੂਜਾ ਪ੍ਰਾਈਵੇਟ ਕੰਪਨੀ ਵਾਲਾ ਨਹੀਂ ਆਪਾਂ ਕੰਮ ਕਰਨਾ।
ਕੰਪਨੀ ਵਾਲਾ ਬਾਈ, ਜੇ ਕੱਲ ਨੂੰ ਆਪਾਂ ਨੂੰ ਲੋੜ ਪੈਂਦੀ ਹੈ, ਆਪਾਂ ਮੰਡੀ 'ਚ ਆਪਣੇ ਆੜ੍ਹਤੀ ਕੋਲ ਜਾਣ ਜੋਗਰੇ ਹੈਗੇ ਆ।
ਹਾਂ,
ਜਿਵੇਂ ਅੱਜ ਆਪਣੇ ਆੜ੍ਹਤੀ ਆਪਣੇ ਨਾਲ ਸਪੋਰਟ ਦੇ ਕੇ ਖੜਦੇ ਆ, ਗੱਲ ਉਹੀ ਆ।
ਹਾਂ ਬਾਈ, ਠੀਕ ਆ ਬਾਈ,
ਅੱਜ ਆੜ੍ਹਤੀ ਆਪਣੇ ਨਾਲ ਸਪੋਰਟ ਦੇ ਕੇ ਖੜਦੇ ਆ, ਜੇ ਆਪਾਂ ਨੂੰ ਅੱਜ ਵੀ ਲੋੜ ਪੈਂਦੀ ਆ।
ਠੀਕ ਆ।
ਗੱਲ ਉਹ ਆ, ਜੇ ਮੰਡੀ ਸਿਸਟਮ ਹੀ ਖਤਮ ਹੋ ਗਿਆ ਬਾਈ, ਜੇ ਆਪਾਂ ਨੂੰ ਕੁਝ ਨਹੀਂ ਰਹਿਣਾ ਬਾਈ।
ਜੱਟ ਦੇ ਬੱਲੇ ਰਹਿ ਕੀ? ਠੀਕ ਆ ਬਾਈ, ਆਪਣੀ ਆੜਤੀ ਨਾਲ ਹੀ ਸਾਰਾ ਕੁਛ।
ਹਾਂ ਬਈ, ਆੜਤੀ ਹੈਗਾ ਕਿ ਨਹੀਂ?
ਠੀਕ ਆ ਬਾਈ।
ਹਾਂ,
ਤੇ ਬਾਈ ਜਿਹੜਾ ਇਹ ਟਰੈਕਟਰ ਆ, ਇਹ ਕਿੰਨਾ ਹਾਰਸ ਪਾਵਰ ਦਾ ਹੋਣਾ ਇਸ ਟਾਈਮ?
ਇਸ ਟਾਈਮ ਤੇ ਬਈ ਹੈ ਤਾਂ ਰੀਜਨਲ ਹੀ ਹੈ ਟਰੈਕਟਰ ਦਾ।
ਠੀਕ ਆ ਬਾਈ,
ਹਾਂ, ਬਾਕੀ ਆਪਾਂ ਟੋਚਨਾ ਟਾਚਨਾ ਤੇ ਜਾਂਦੇ ਆ, ਥੋੜੀ ਪਾਵਰ ਵੱਧ ਮਾਰਦਾ ਵਾ, ਪੈਂਟ ਪੂੰਟ ਲਾ ਲਓ।
ਠੀਕ ਆ ਬਾਈ, ਠੀਕ ਆ ਬਾਈ, ਠੀਕ।
ਹਾਂ
ਬਾਕੀ ਕਹਿੰਦੇ ਆ ਮਸ਼ੀਨਰੀ ਦਾ ਕੋਈ ਨਹੀਂ, ਬੰਦੇ ਦਾ ਜਿਗਰਾ ਚਾਹੀਦਾ।
ਹਾਂ, ਬਸ ਬਾਕੀ ਸਹੀ ਗੱਲ ਆ ਬਾਈ, ਮਸ਼ੀਨ ਨੇ ਤਾਂ ਉਹੀ ਕੰਮ ਕਰਨਾ।
ਮਸ਼ੀਨਰੀ ਜਿਹੜੀ ਮਸ਼ੀਨਰੀ ਹੋਣੀ ਉਹੀ ਰਹਿਣੀ ਹੈਗੀ, ਬਾਕੀ ਬੰਦੇ ਦਾ ਜਿਗਰਾ ਹੀ ਚਾਹੀਦਾ ਗਾ ਚਲਾਉਣ ਵਾਲੇ ਦਾ ਨਾ।
ਹਾਂ ਹਾਂ, ਇਹਨੇ ਕਿਹੜਾ ਜਵਾਬ ਦੇਣਾ ਯਾਰ।
ਠੀਕ ਹੈ, ਤੇ ਹੁਣ ਉਹਦੇ ਗੱਲ ਹੈ।
ਹਾਂ,
ਠੀਕ। ਤੇ ਹੁਣ ਕੁਝ ਹੋਰ ਕਹਿਣਾ ਚਾਹੁੰਦੇ ਹੋ ਜੋ ਮੋਦੀ ਸਰਕਾਰ ਕਰ ਰਹੀ ਆ?
ਹੋਰ ਬਾਈ ਬਸ ਉਹਨਾਂ ਟਾਈਮ ਇੱਥੇ ਹੀ ਆ ਜਿੰਨਾ ਟਾਈਮ ਆਪਣਾ ਹੱਲ ਨਹੀਂ ਹੁੰਦਾ ਪਿਆ ਹੈਗਾ।
ਠੀਕ ਆ ਬਾਈ। ਹੁਣ ਕਿਸਾਨਾਂ ਵੱਲੋਂ ਝੰਡਾ ਚੜਾਇਆ ਜਾ ਰਿਹਾ ਹੈਗਾ।
ਹਾਂ,
ਹੁਣ ਤੁਹਾਡੀ ਇੱਥੇ ਕਾਏ ਜਣੇ ਦੀ ਟੀਮ ਆਈ ਹੈ ਬਾਈ ਇੱਥੇ?
ਅਸੀਂ ਬਾਈ ਕੇਰਾਂ ਤਾਂ ਅੱਠ ਜਾਣੇ ਹੀ ਆਏ ਆ।
ਠੀਕ ਆ।
ਹਾਂਜੀ, ਟਰੈਕਟਰ ਹੀ ਲੈ ਕੇ ਆਏ ਬਾਈ।
ਟਰਾਲੀ ਵੀ ਲੈ ਜਾਓਗੇ, ਟਰੈਕਟਰ ਤੇ ਪਹੁੰਚੋ? ਤੁਹਾਡੇ ਕੱਲਾ ਟਰੈਕਟਰ? ਦੋ ਟਰੈਕਟਰ ਆਏ ਤੁਹਾਡੇ ਆ ਵੀ ਆਪਣਾ ਨਾਲ ਆਪਣੇ ਦੇ ਪਿੱਛੇ ਆ।
ਹਾਂਜੀ, ਹਾਂ ਬਾਈ, ਦੋ ਆਏ, ਇੱਕ ਪਿੱਛੇ, ਨਹੀਂ ਨਹੀਂ ਪਿੱਛੇ ਰਹਿ ਗਿਆ ਬਾਈ।
ਠੀਕ ਆ।
ਹਾਂਜੀ,
ਉਹ ਵੀ ਅੱਠ ਸੌ ਪਚਵੰਜਾ ਕਿ ਹੋਰ ਆ?
ਉਹ ਹੈਗਾ ਵਾ ਸੋਨਾਲੀਕਾ ਵੀਰੇ। ਹਾਂਜੀ, ਨਹੀਂ ਉਹਦਾ ਨਾਂ ਇਹ ਕੁਛ ਨਹੀਂ ਰੱਖਿਆ ਬਾਈ।
ਸੋਨਾਲੀਕਾ, ਉਹਦਾ ਨਾਂ ਵੀ ਡਾਇਨਾਸੌਰ ਹੀ ਰੱਖਿਆ? ਅੱਛਾ, ਠੀਕ ਆ ਬਾਈ।
ਹਾਂਜੀ।
ਓਕੇ ਬਾਈ, ਧੰਨਵਾਦ ਬਾਈ। ਬਾਈ ਜਿਹੜਾ ਇਹ ਟਰੈਕਟਰ ਟੋਚਨ ਮੁਕਾਬਲੇ ਤਵੀਆਂ ਸਾਰੇ ਕਿਤੇ ਜਾਂਦੇ ਆ ਬਾਈ, ਤੇ ਬਾਈ ਅੱਜ ਪਹੁੰਚੇਗੇ। ਬਾਈ ਪਹੁੰਚੇ ਇੱਥੇ ਧਰਨੇ ਤੇ।